ਸਤਿ ਸ਼੍ਰੀ ਅਕਾਲ ਜੀ। Ajj di kahani ਬਹੁਤ ਖਾਸ, ਪਿੰਡ ਲਿੱਤਰਾਂ ਤੋਂ, ਦੁਆਬੇ ਦਾ ਇਹ ਪਿੰਡ। ਕਹਾਣੀ Gurdev Singh Anmol ਜੀ ਦੀ, ਜੋ ਪਿਛਲੇ ਪੱਚੀ ਸਾਲ ਤੋਂ ਸੰਗੀਤ ਨਾਲ ਜੁੜੇ ਹੋਏ ਨੇ ਤੇ ਕਰੋਨਾ ਤੋਂ ਬਾਅਦ ਉਹਨਾਂ ਨੇ ਸਾਜ਼ ਬਣਾਉਣ ਦਾ ਕੰਮ ਵੀ ਸ਼ੁਰੂ ਕੀਤਾ। ਇਸ ਕਿੱਤੇ ਵਿੱਚ ਉਹਨਾਂ ਦਾ ਕੋਈ ਗੁਰੂ ਨਹੀਂ ਸੀ, ਕੋਈ ਟ੍ਰੇਨਿੰਗ ਨਹੀਂ ਸੀ ਤੇ ਹੁਣ ਪੂਰੀ ਦੁਨੀਆ ਦੇ ਵਿੱਚ ਉਹ ਆਪਣੀ ਸਾਜ਼ ਭੇਜਦੇ ਨੇ। ਅੱਜ ਮਿਲਦੇ ਹਾਂ ਗੁਰਦੇਵ ਜੀ ਨਾਲ।
ਅਨਮੋਲ ਤੰਤੀ ਸਾਜ਼ ਵਰਕਸ ਦੇ ਨਾਮ 'ਤੇ ਮੈਂ ਕੰਮ ਕਰ ਰਿਹਾ। ਸਾਰੇ ਤਕਰੀਬਨ ਤੰਤੀ ਸਾਜ਼ ਜਿਹੜੇ ਬਣਦੇ, ਜਿਵੇਂ Saarangi ਹੋ ਗਿਆ, ਤਾਊਸ ਹੋ ਗਿਆ, ਰਬਾਬ ਹੋ ਗਈਆਂ, ਦੋਨੇ ਰਬਾਬ ਅਫਗਾਨੀ ਅਤੇ ਨਾਨਕਸ਼ਾਹੀ, ਫਿਰ ਦਿਲਰੁਬਾ ਹੋ ਗਿਆ, ਇਸਰਾਜ ਹੋ ਗਿਆ। ਪਹਿਲਾਂ ਮੈਂ ਤੂੰਬੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਲੋਕਡਾਊਨ ਦੇ ਵਿੱਚ, ਕੋਈ ਕੰਮ ਤਾਂ ਹੁੰਦਾ ਨਹੀਂ, ਘਰੇ ਸਾਰੇ ਬੰਦ ਹੁੰਦੇ ਸੀਗੇ। ਫਿਰ ਤੂੰਬੀਆਂ 'ਤੇ ਹੌਲੀ ਹੌਲੀ ਮੈਂ ਕਿਹਾ ਚਲੋ Saarangi ਵੱਲ ਨੂੰ ਦੇਖਦੇ ਹਾਂ, ਤਾਂ ਉਹ ਸ਼ੁਰੂ ਕੀਤੀਆਂ। ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ। ਮੰਨ ਲਓ ਹੁਣ ਇਸ ਟਾਈਮ ਮੈਂ ਪਿੰਡ ਲਿੱਤਰਾਂ 'ਚ ਰਹਿ ਰਿਹਾ, ਉੱਦਾਂ ਮੇਰਾ ਜੰਮਪਲ ਜੋ ਜਿਹੜਾ ਮੈਂ ਉਹ ਯੂਪੀ ਦਾ ਹੈ, ਮੇਰਾ ਪੀਲੀਭੀਤ ਜ਼ਿਲ੍ਹਾ। ਮੰਨ ਲਓ ਸਾਡੀ ਫੈਮਿਲੀ ਦੇ ਵਿੱਚ ਸੰਗੀਤ ਵਾਲਾ ਤਾਂ ਕੋਈ ਹੈ ਨਹੀਂ ਸੀਗਾ, ਸਾਰੇ ਖੇਤੀਬਾੜੀ ਵਾਲੇ ਸੀ ਅਸੀਂ। ਮੈਂ ਮੇਰੇ ਜੀਜਾ ਜੀ ਇੱਥੇ ਸੀਗੇ ਇਸ ਪਿੰਡ 'ਚ ਲਿੱਤਰਾਂ 'ਚ, ਉਹ ਇੱਥੇ ਬਾਹਰ ਗੁਰਦੁਆਰਾ ਸਾਹਿਬ ਉੱਥੇ ਗ੍ਰੰਥੀ ਦੀ ਡਿਊਟੀ ਕਰਦੇ ਸੀ।
ਹੂੰ ਹੂੰ ਹੂੰ।
ਉਹ ਉੱਧਰ ਯੂਪੀ ਗਏ ਤਾਂ ਮੈਂ ਉਹਨਾਂ ਨੂੰ ਕਿਹਾ ਮੈਨੂੰ ਲੈ ਚਲੋ ਪੰਜਾਬ ਨੂੰ, ਉਹ ਮੈਨੂੰ ਇੱਥੇ ਲੈ ਆਂਦੇ।
ਅੱਛਾ ਜੀ।
ਫਿਰ ਇੱਥੇ ਰਹੇ, ਚਲੋ ਇਸ ਪਿੰਡ 'ਚ ਹੀ ਰਹਿ ਕੇ ਫਿਰ ਸਭ ਤੋਂ ਪਹਿਲਾਂ ਮੈਂ ਢੱਡ ਸ਼ੁਰੂ ਕੀਤੀ ਸੀ ਅਤੇ ਉਹ ਮੇਰੇ ਇੱਥੇ ਨਾਲ ਪਿੰਡ ਹੈਗਾ ਆ ਚੱਕ ਮੁਗਲਾਣੀ, ਉੱਥੋਂ ਦੇ ਮੇਰੇ ਉਸਤਾਦ ਜੀ ਇਸ ਟਾਈਮ ਉਹ ਨਹੀਂ ਹੈਗੇ ਇਸ ਦੁਨੀਆ 'ਤੇ, ਗਿਆਨੀ ਗੁਰੂ ਗੁਰਮੁਖ ਸਿੰਘ ਰਸੀਆ ਜੀ, ਉਹਨਾਂ ਤੋਂ ਮੈਂ ਢੱਡ ਸਿੱਖੀ ਸੀ ਦੋ ਹਜ਼ਾਰ ਇੱਕ ਦੇ ਨੇੜੇ ਤੇੜੇ।
ਜੀ।
ਪਹਿਲੋਂ ਸ਼ੁਰੂਆਤ ਕੀਤਾ ਜੋ ਮੇਰੇ ਜੀਜਾ ਜੀ ਯਾਨੀ ਸਰਦੂਲ ਸਿੰਘ ਮਸਤ, ਉਹਨਾਂ ਨਾਲ ਲੱਗੇ ਰਹੇ। ਫਿਰ ਇੱਕ ਇੱਥੇ ਨਕੋਦਰ ਤੋਂ ਹੀ ਗੁਰਦੇਵ ਸਿੰਘ ਬੈਂਸ, ਉਹਨਾਂ ਨਾਲ ਲੱਗੇ ਰਹੇ। ਫਿਰ ਇੱਕ ਅਠੌਲੀ ਤੋਂ ਕੁਲਦੀਪ ਸਿੰਘ ਅਠੌਲੀ, ਉਹਨਾਂ ਨਾਲ ਪੰਜ ਕੁ ਸਾਲ ਕੰਮ ਕੀਤਾ। ਫਿਰ ਦੋ ਹਜ਼ਾਰ ਨੌ ਤੋਂ ਮੈਂ ਗਿਆਨੀ ਜਤਿੰਦਰ ਸਿੰਘ ਨੂਰਪੁਰੀ ਦੇ ਨਾਲ ਚਲੇ ਗਿਆ। ਫਿਰ ਅੱਠ ਨੌ ਕੁ ਮਹੀਨੇ ਜਦੋਂ ਆ ਕਿਸਾਨਾਂ ਵਾਲਾ ਮੋਰਚਾ ਲੱਗਿਆ, ਉਦੋਂ ਕੁ ਮੈਂ ਗਿਆਨੀ ਤਰਸੇਮ ਸਿੰਘ ਮੋਰਾਂਵਾਲੀ ਸਾਹਿਬ ਦੇ ਨਾਲ ਵੀ ਰਿਹਾ ਥੋੜ੍ਹਾ ਕੁ ਟਾਈਮ। ਹੁਣ ਗਿਆਨੀ ਮੇਜਰ ਸਿੰਘ ਹੀਰਾ, ਉਹਨਾਂ ਨਾਲ ਕੰਮ ਕਰ ਰਹੇ ਹਾਂ। ਮੰਨ ਲਓ ਮੇਰੇ ਤੋਂ Saarangi ਨਹੀਂ ਛੱਡ ਹੋਈ।
ਅੱਛਾ ਜੀ।
ਮੈਂ ਪਹਿਲੋਂ ਗਿਆ ਦੋ ਹਜ਼ਾਰ ਤੇਰਾਂ 'ਚ ਜਥੇ ਨਾਲ ਗਿਆ ਕੈਨੇਡਾ,
ਜੀ।
ਫਿਰ ਉੱਨੀ 'ਚ ਗਿਆ, ਮੇਰਾ ਟੂਰਿਸਟ ਵੀਜ਼ਾ ਸੀ, ਸਾਡੇ ਪੂਰੇ ਜਥੇ ਦਾ ਟੂਰਿਸਟ ਵੀਜ਼ਾ ਲੱਗਾ ਸੀਗਾ।
ਹੂੰ।
ਫਿਰ ਉੱਥੇ ਜਾ ਕੇ ਕੰਮ ਹੀ ਕਰਨਾ ਸੀਗਾ ਮੈਂ।
ਅੱਛਾ ਜੀ। ਹੂੰ।
ਹਾਂਜੀ, ਮੈਂ ਕੰਮੇ ਲੱਗਾ ਰਿਹਾ, ਦਿਹਾੜੀਆਂ ਲਾਉਂਦੇ ਰਹੇ। ਮੇਰਾ ਇੱਕ ਫਰੈਂਡ ਸੀਗਾ ਉੱਥੇ, ਮੈਂ ਕਿਹਾ ਯਾਰ ਮੈਨੂੰ ਬੜਾ ਔਖਾ ਲੱਗਦਾ, ਮੈਨੂੰ ਕੋਈ ਹੋਰ ਕੰਮ ਵੀ ਗੁਰਦੁਆਰੇ ਗੱਲ ਕਰ।
ਹੂੰ। ਹੂੰ।
ਤੇ ਉਹਦੇ ਲਾਗੇ ਇੱਕ ਗੁਰਦੁਆਰਾ ਸਾਹਿਬ ਸੀ, ਉਹਨੇ ਉੱਥੇ ਗੱਲ ਕੀਤੀ। ਉਹ ਕਹਿੰਦੇ ਵੀ ਇੱਦਾਂ ਕਰੋ ਵੀ ਸ਼ਨੀਵਾਰ ਨੂੰ ਆ ਜਾਓ, ਆਪਾਂ ਪ੍ਰੈਕਟਿਸ ਕਰਦੇ ਹਾਂ, ਵੀ ਐਤਵਾਰ ਆਸਾ ਦੀ ਵਾਰ ਦਾ ਕੀਰਤਨ ਕਰਾਂਗੇ, ਵੀ ਜੇ ਸਾਨੂੰ ਚੰਗਾ ਲੱਗਿਆ ਤਾਂ ਫਿਰ ਆਪਾਂ ਰੱਖ ਲਾਂਗੇ ਗੁਰਦੁਆਰੇ। ਮੈਂ ਸ਼ਨੀਵਾਰ ਉਹਦੇ ਘਰੇ ਚਲੇ ਗਿਆ, ਨਹੀਂ ਪਹਿਲੋਂ ਪ੍ਰੈਕਟਿਸ ਕਰਕੇ ਆਏ ਗੁਰਦੁਆਰਾ ਸਾਹਿਬ, ਅਤੇ ਉਹਨੂੰ ਅੱਛਾ ਲੱਗਿਆ ਬਾਬੇ ਨੂੰ। ਫਿਰ ਐਤਵਾਰ ਨੂੰ ਇੱਕ ਕੀਰਤਨ ਕੀਤਾ ਆਸਾ ਦੀ ਵਾਰ ਦਾ।
ਤੇ ਚਲੋ ਮੈਂ ਵਾਪਸ ਹੀ ਆਉਣ ਲਿਆ। ਉਦੋਂ ਮੈਂ ਚਿੱਟਾ ਕੁੜਤਾ ਪਜਾਮਾ ਪਾਇਆ ਤੇ ਕਾਲੀ ਜੈਕਟ ਪਾਈ ਤੇ ਦਸਤਾਰ ਸਜਾਈ, ਹੱਥ 'ਚ Saarangi ਫੜੀ। ਉਹ ਜਿਹੜਾ ਕੋਈ ਲਾਗੋਂ ਦੀ ਲੰਘੇ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤਾਂ ਮੈਂ ਉਹ ਹਾਂ, ਤੇ ਪਹਿਲੇ ਜਦੋਂ ਕੰਮ ਤੇ ਆ ਤਾਂ ਮੈਂ ਬੜਾ ਹੈਰਾਨ ਸੀ, ਬੜਾ ਸੋਚ ਰਿਹਾ ਮੈਂ ਵੀ ਬਾਣੇ ਨੂੰ ਸਲਾਮ।
ਹੂੰ ਪਹਿਲਾਂ ਪਹਿਲਾਂ ਤੁਸੀਂ ਕੰਮ ਜਦੋਂ ਕਰਦੇ ਉਦੋਂ ਕੋਈ ਨਹੀਂ।
ਮੰਨ ਲਓ ਅੰਦਰ ਤਾਂ ਬੰਦਾ ਉਹੀ ਆ ਵੀ ਕੱਲ੍ਹ ਮੈਂ ਟਰਾਲੀ 'ਚ ਵੜਿਆ ਸੀਗਾ, ਉਹ ਮਸਾਲਾ ਘੋਲਣ ਡਏ ਸੀ ਅਸੀਂ ਉੱਥੇ ਤੇ ਹਾਂਜੀ ਹਾਂਜੀ ਆ, ਤੇ ਕੋਈ ਨਹੀਂ ਸੀ ਦੇਖਦਾ।
ਹੂੰ। ਕੰਸਟਰਕਸ਼ਨ ਦਾ ਕੰਮ ਕਰ ਰਹੇ ਹੋ। ਹੂੰ।
ਤੇ ਉਹ ਫਿਰ ਜੋ ਉੱਥੇ ਹੁਣ ਜਾਂ ਜਿੱਦਣ ਕਿਤੇ ਮੀਂਹ ਪੈ ਜਾਣਾ ਉਦਣ ਕੰਮ ਰੁਕ ਜਾਣਾ, ਤੇ ਉਦਣ ਕਿਤੇ Saarangi ਵਜਾ ਲਈ, ਤੇ ਨਹੀਂ ਤੇ ਮੰਨ ਲਓ ਮੇਰੇ ਤੋਂ Saarangi ਨਹੀਂ ਛੱਡ ਹੋਈ। ਬਥੇਰਾ ਉਹ ਕਿਹਾ ਵੀ ਤੂੰ ਇੱਥੇ ਰਹਿ ਲੈ, ਮੈਂ ਕਿਹਾ ਨਹੀਂ ਵੀ ਇੰਨਾ ਟਾਈਮ ਲਗਾ ਕੇ ਪਹਿਲਾਂ Saarangi ਸਿੱਖਣ ਨੂੰ ਲਾਇਆ, ਤਾਂ ਹੁਣ ਇਹ ਬਿਲਕੁਲ ਹੀ ਹਟ ਕੇ ਕੰਮ ਹੋ ਜਾਣਾ Saarangi ਛੱਡ ਕੇ।
ਅੱਛਾ ਜੀ। ਹੂੰ। ਹੂੰ। ਅੱਛਾ, ਫਿਰ ਤੁਸੀਂ
ਤੇ ਮੈਂ ਕਨੇਡਾ ਹੀ ਛੱਡਤੀ। ਆਹੋ, ਤੇ ਉਹ 'ਚੋਂ ਮੁੰਡੇ ਚਲੋ ਮੇਰੇ ਨਾਲ ਦੇ ਹੁਣ ਉਸ ਟਾਈਮ ਉੱਥੇ ਉਹ ਪੀਅਰ ਹੋ ਗਏ ਆ, ਜਿਹੜੇ ਪਹਿਲਾਂ ਸਾਡਾ ਜਥਾ ਸੀਗਾ।
ਅੱਛਾ ਜੀ।
ਤੇ ਪਰ ਮੇਰਾ ਨਹੀਂ, ਮੈਨੂੰ Saarangi ਨਹੀਂ ਮੈਥੋਂ ਛੱਡ ਹੋਈ, ਤੇ ਮੈਂ ਕਿਹਾ ਵੀ ਇਹਦੇ ਲਈ ਮੈਂ ਵਾਪਸ ਆ ਗਿਆ।
ਹੂੰ ਹੂੰ ਹੂੰ। ਵਾਹ, ਕਿਆ ਬਾਤ ਹੈ।
ਚਲੋ ਹੁਣ ਵੀ ਇਹਦੇ ਨਾਲ ਹੀ ਜੁੜੇ ਹੁਣ, ਜੇ ਵਜਾਉਣਾ ਘੱਟ ਗਿਆ ਤਾਂ ਬਣਾਉਣਾ ਤਾਂ ਹੋ ਗਿਆ।
ਹੂੰ। ਬਣਾਉਣਾ।
ਜੀ ਜੀ
ਇਹ ਜ਼ਿੰਦਗੀ 'ਚ ਕਿਵੇਂ ਆਇਆ ਕਿ ਇਹ ਤਾਂ ਬਿਲਕੁਲ ਸੰਗੀਤ ਗਾਉਣਾ ਤੇ ਉਹ ਚੀਜ਼ ਨੂੰ ਬਣਾਉਣਾ ਜਿਹੜੀ ਚੀਜ਼ ਸੰਗੀਤ।
ਹਾਂਜੀ। ਇਹ ਤਾਂ ਮੰਨ ਲਓ ਸਾਡੇ ਜਿਵੇਂ ਇੱਧਰ ਨਾ ਡੱਲੇ ਤੋਂ ਉਸਤਾਦ ਜੀ ਸਰੂਪ ਸਿੰਘ ਜੀ ਸਰੰਗੀਆਂ ਬਣਾਉਂਦੇ, ਪੰਜਾਬ 'ਚ ਇੱਕ ਨੰਬਰ ਉਹ ਸਰੰਗੀਆਂ ਬਣਾਉਂਦੇ ਆ ਕਲਾਸੀਕਲ ਸਰੰਗੀਆਂ ਦੇ ਵਿੱਚ। ਮੇਰੇ ਗੁਰੂ ਜੀ ਉਹਨਾਂ ਕੋਲ ਵੀ ਉਹਨਾਂ ਦੀ ਬਣੀ ਹੋਈ Saarangi ਆ।
ਹੂੰ ਹੂੰ।
ਮੈਂ ਉਹਨਾਂ ਨੂੰ ਬੜੀ ਵਾਰੀ ਤਾਂ ਬੇਨਤੀ ਕੀਤੀ, ਮੈਂ ਕਿਹਾ ਮੈਨੂੰ ਬਣਾ ਦਿਓ, ਵੀ ਰੀਝ ਆ ਵੀ ਮੇਰੇ ਕੋਲ ਵੀ ਤੁਹਾਡੇ ਹੱਥਾਂ ਦਾ ਸਾਜ਼ ਹੋਵੇ।
ਹੂੰ।
ਚਲੋ ਕੋਈ ਸਬੱਬ ਨਹੀਂ ਬਣ ਪਾਇਆ, ਤਾਂ ਮੈਂ ਇੱਦਾਂ ਮੈਂ ਕਿਹਾ ਵੀ ਆਪ ਹੀ ਪੰਗਾ ਲੈ ਕੇ ਦੇਖਦੇ ਹਾਂ।
ਅੱਛਾ, ਇਹ ਕਦੋਂ ਦਾ ਸਮਾਂ ਹੈ?
ਹਾਂਜੀ, ਇਹ ਆ ਲੋਕਡਾਊਨ ਤੋਂ ਪਹਿਲਾਂ ਦੀ ਗੱਲ ਆ।
ਅੱਛਾ, ਲੋਕਡਾਊਨ ਤੋਂ ਪਹਿਲਾਂ।
ਹਾਂਜੀ, ਲੋਕਡਾਊਨ ਤੋਂ ਪਹਿਲਾਂ ਦੀ। ਤਾਂ ਮੈਂ ਚਲੋ ਦੇਖ ਦੇਖ ਕੇ ਪਹਿਲਾਂ ਫਰਮਾ ਬਣਾਇਆ Saarangi ਦਾ, ਆਪਣੇ ਵੱਲੋਂ ਮੈਂ ਵਧੀਆ ਬਣਾਇਆ ਕਿ ਹਾਂ ਠੀਕ ਆ, ਮੈਂ ਬਣਾ ਲਿਆ ਫਰਮਾ। ਤੇ ਫਿਰ ਚਲੋ ਮੈਂ ਸਾਜ਼ ਥੋੜ੍ਹਾ ਜਿਹਾ ਬਣਾਇਆ, ਮੈਂ ਬਣਾ ਕੇ ਮੈਂ ਉਹਨਾਂ ਨੂੰ ਦਿਖਾ ਕੇ ਵੀ ਆਇਆ, ਤੇ ਉਹ ਹੱਸਣ ਲੱਗ ਪਏ, ਕਹਿੰਦੇ ਲੱਕੜ ਖਰਾਬ ਕਰਤੀ।
<laughs> ਓਕੇ।
ਤੇ ਫਿਰ ਉਹਦਾ ਚਲੋ ਉਹਨੇ ਸ਼ਾਬਾਸ਼ ਵੀ ਦਿੱਤੀ, ਕਹਿੰਦੇ ਵੀ ਚਲੋ ਤੂੰ ਹਿੰਮਤ ਤਾਂ ਕੀਤੀ ਨਾ।
ਹੂੰ।
ਚਲੋ ਫਿਰ ਇੱਕ ਮੈਂ ਟੋਟਾ ਜਿੱਦਾਂ ਫੋਕ Saarangi ਸਾਡੇ ਕਹਿ ਦਿੰਦੇ, ਜਿਵੇਂ ਆਹ ਫੋਕ ਸਰੰਗੀਆਂ ਨੇ, ਇਹ ਵੱਡੀਆਂ ਸਰੰਗੀਆਂ ਆ ਵੀ ਵੱਡੀ ਆ ਬਣ ਰਹੀ, ਤਾਂ ਇੱਕ ਮੈਂ ਉਹ ਬਣਾਈ ਤੇ ਉਹ ਵੀ ਇੱਦਾਂ ਪਈ ਰਹੀ, ਸਾਲ ਭਰ ਪਈ ਰਹੀ।
ਹੂੰ ਹੂੰ। ਹੂੰ।
ਬਾਅਦ ਚੋਂ ਮੈਂ ਉੱਨੀ 'ਚ ਉੱਨੀ 'ਚ ਬਾਹਰ ਚਲੇ ਗਿਆ, ਕੈਨੇਡਾ ਚਲੇ ਗਏ।
ਹੂੰ।
ਜਦੋਂ ਉੱਥੋਂ ਵਾਪਸ ਆਏ ਉਦੋਂ ਫਿਰ ਲੋਕਡਾਊਨ ਲੱਗ ਗਿਆ। ਜਦੋਂ ਲੋਕਡਾਊਨ ਲੱਗ ਗਿਆ ਤੇ ਸਾਰੇ ਕੰਮ ਕਾਰ ਬੰਦ ਸੀਗੇ।
ਹੂੰ।
ਉਹ ਅੱਛਾ ਕੁਦਰਤੀ ਕਿਸੇ ਮੁੰਡੇ ਦਾ ਮੈਨੂੰ ਫੋਨ ਆ ਗਿਆ, ਕਹਿੰਦੇ Saarangi ਚਾਹੀਦੀ ਪੁਰਾਣੀ, ਕੋਈ ਹੈਗੀ ਆ?
ਹੂੰ।
ਤੇ ਮੈਂ ਕਿਹਾ ਵੀ ਪੁਰਾਣੀ ਤਾਂ ਹੈ ਨਹੀਂ, ਵੀ ਇੱਕ ਮੈਂ ਬਣਾ ਰਿਹਾ ਆ, ਤੇ ਜੇ ਉਹ ਚਾਹੀਦੀ ਹੋਏ ਤਾਂ ਦੱਸ ਦਿਓ।
ਅੱਛਾ ਜੀ।
ਕਹਿੰਦੇ ਚੱਲ ਕਰੋ ਤਿਆਰ ਫਿਰ ਦਿਖਾਓ। ਉਹ ਘਰਦਿਆਂ ਨੂੰ ਜਦੋਂ ਮੈਂ ਘਰੇ ਤਿਆਰ ਕਰਨ ਲੱਗਾ, ਲੱਕੜ ਲਿਆਂਦੀ, ਘਰ ਦੇ ਕਹਿੰਦੇ ਵੀ ਬਣਨੀ ਹੈ ਤੇਰੇ ਕੋਲ, ਐਵੇਂ ਲੱਕੜ ਖਰਾਬ ਕਰਨੇ ਆ, ਟਾਈਮ ਖਰਾਬ ਕਰਨੇ ਆ।
ਅੱਛਾ ਜੀ।
ਜੀ
ਤੇ ਤੁਸੀਂ ਸਿੱਖਿਆ ਨਹੀਂ ਸੀ ਕਿਸੇ ਤੋਂ?
ਹਾਂ, ਨਹੀਂ ਸਿੱਖਿਆ ਨਹੀਂ ਸੀ ਪਹਿਲਾਂ ਮੈਂ ਕਿਸੇ ਕੋਲੋਂ ਵੀ।
ਓਕੇ।
ਹਾਂਜੀ, ਉਹ ਮੰਨ ਲਓ ਕੋਲ Saarangi ਸੀ, ਉਹਦਾ ਨਾਪ ਤੋਲ ਲੈ ਲਿਆ ਵੀ ਇੱਦਾਂ ਵਾ, ਇੱਦਾਂ ਇੱਧਰੋਂ ਜਾਂਦੀ, ਉਹ ਮੂਹਰੇ ਰੱਖ ਕੇ ਬਣਾਈ ਗਿਆ।
ਹੂੰ।
ਤੇ ਉਹ ਪਹਿਲਾਂ ਤਾਂ ਘਰ ਦੇ ਨਹੀਂ ਸੀ ਹੈਗੇ ਸਹਿਮਤ ਵੀ ਬਣਨੀ ਨਹੀਂ ਹੈਗੀ। ਫਿਰ ਜਦੋਂ ਲੋਕਡਾਊਨ ਦੇ ਵਿੱਚ ਮੈਂ ਬਣਾ ਕੇ ਤੇ ਇੱਕ ਆਪਣੇ ਸਤਨਾਮ ਸਿੰਘ ਇੱਥੋਂ ਟੁਰਨਾ ਪਿੰਡ ਤੋਂ, ਉਹਨਾਂ ਨੇ ਮੈਨੂੰ ਕਾਫੀ ਸਿਖਾਇਆ ਇਸ ਖੇਤਰ ਵਿੱਚ। ਇਸ ਟਾਈਮ ਵੀ ਚਲੋ ਦੱਸਦੇ ਪਏ ਆ। ਫਿਰ ਮੈਂ ਉਹਨਾਂ ਕੋਲ ਲੈ ਕੇ ਗਿਆ, ਉਹਨਾਂ ਨੇ ਕਿੱਲੀਆਂ ਕੁੱਲੀਆਂ ਉਹਨਾਂ ਨੇ ਪਾ ਕੇ ਬਣਾਤੀ। ਫਿਰ ਮੈਂ ਲੋਕਡਾਊਨ 'ਚ ਨੌ ਹਜ਼ਾਰ ਰੁਪਏ ਦੀ ਉਹ ਵੇਚੀ।
ਅੱਛਾ ਜੀ। ਅੱਛਾ, ਪਹਿਲੀ ਜਿਹੜੀ ਸੀਗੀ।
ਤੇ ਜਦੋਂ ਪਹਿਲੀ Saarangi, ਹਾਂਜੀ। ਫਿਰ ਜਦੋਂ ਲਿਆ ਕੇ ਘਰਦੇ ਨੂੰ ਪੈਸੇ ਦਿੱਤੇ, ਮੈਂ ਕਿਹਾ ਨੌ ਹਜ਼ਾਰ ਰੁਪਏ ਦੀ ਵਿਕ ਗਈ। ਫਿਰ ਬੜੇ ਖੁਸ਼ ਹੋਏ।
<laughs> ਹੂੰ।
ਫਿਰ ਸਗੋਂ ਨਾਲ ਲੱਗ ਗਏ, ਹੁਣ ਬੜੀ ਹੈਲਪ ਕਰਾਉਂਦੇ ਨਾਲ, ਕਿੱਲੀਆਂ ਕੁੱਲੀਆਂ ਪੋਲਿਸ਼ ਕਰਨੀਆਂ ਉਹ ਕਰ ਦਿੰਦੇ ਆ, ਨਾਲ ਇੱਦਾਂ ਲੱਗੇ ਰਹਿੰਦੇ ਆ।
ਹੂੰ। ਹੂੰ।
ਬਾਕੀ ਜਦੋਂ ਮੈਂ ਸ਼ੁਰੂ ਕੀਤੀ ਸੀ, ਮੈਨੂੰ ਇਹ ਨਹੀਂ ਸੀਗਾ ਪਤਾ ਕਿ ਮੈਂ ਵੀ ਮੰਨ ਲਓ ਮਹਾਰਾਜ ਦੀ ਕਿਰਪਾ ਨਾਲ ਵੀ ਇੱਦਾਂ ਹੀ ਬਣ ਜੂ ਸਾਰਾ ਕੁਛ।
ਹੂੰ।
ਉਦੋਂ ਸੀਗਾ ਮੈਂ ਆਪਣੇ ਲਈ ਇੱਕ ਸਾਜ਼ ਬਣਾਉਣਾ ਤੇ ਬਸ।
ਹੂੰ।
ਫਿਰ ਹੁਣ ਉਹ ਚੱਲਦਾ ਚੱਲਦਾ ਚਲੋ ਚੱਲੀ ਜਾ ਰਿਹਾ ਹੈ। ਫਿਰ ਬਾਕੀ ਜਦੋਂ ਤੁਸੀਂ ਕਿਸੇ ਚੀਜ਼ ਨੂੰ ਠਾਣ ਲੈਂਦੇ ਆ ਵੀ ਕਰਨਾ ਆ, ਫਿਰ ਮਹਾਰਾਜ ਵੱਲੋਂ ਸਤਿਗੁਰੂ ਆਪੇ ਹੈਲਪ ਕਰਦਾ।
ਹੂੰ। ਵਾਹ!
ਬਹੁਤ ਸਾਰੀਆਂ ਚੀਜ਼ਾਂ ਮੰਨ ਲਓ ਜੇ ਦੇਖਣੀਆਂ, ਉਹ ਸੋਚਣੀ ਪਿਆ ਕਿੱਦਾਂ ਬਣੂਗੀ, ਉਹ ਕੁਦਰਤ ਵੱਲੋਂ ਅਨੁਭਵ ਹੋ ਜਾਂਦਾ ਵੀ ਇੱਦਾਂ ਨਹੀਂ ਇੱਦਾਂ ਹੋ ਸਕਦਾ ਵਾ, ਚੱਲੀ ਜਾਂਦਾ ਹੁਣ।
ਹੂੰ, ਕਿਆ ਬਾਤ ਹੈ, ਬਹੁਤ ਸੋਹਣਾ।
ਫਿਰ ਆਹ ਹੁਣ ਰਬਾਬ ਆ, ਇਹ ਹਲੇ ਮੈਂ ਕਿਸੇ ਕੋਲ ਸਿੱਖਣ ਨਹੀਂ ਗਿਆ, ਕੁਛ ਨਹੀਂ।
ਅੱਛਾ ਜੀ।
ਤੇ ਇਹ ਵੀ ਆ ਦੇਖ ਕੇ ਆ YouTube ਤੋਂ ਦੇਖ ਕੇ ਇਹਨਾਂ ਦਾ ਫਰਮਾ ਫਰਮਾ ਪਹਿਲਾਂ ਤਿਆਰ ਕੀਤਾ।
ਹੁਣ ਇਹ ਵੀ ਬ
ਇਹ ਅਫਗਾਨੀ ਰਬਾਬ ਆ, ਇਹ ਹਾਲੇ ਬਣਨ ਵਾਲੀ ਪਈ ਆ, ਉਹਦਾ ਹਜੇ ਇਹਦਾ ਤਾਜ ਲੱਗਣਾ ਉੱਪਰ।
ਅੱਛਾ ਜੀ। ਹੂੰ, ਹੂੰ। ਹੂੰ, ਹੂੰ।
ਇਹ ਨਾਨਕਸ਼ਾਹੀ ਆ ਜੋ ਬਾਬਾ ਮਰਦਾਨਾ ਸਾਹਿਬ ਜੀ ਉਹਨਾਂ ਕੋਲ ਹੁੰਦੀ ਸੀ, ਇਹ ਉਹ ਹੈਗੀ।
ਅੱਛਾ ਜੀ। ਜੀ, ਜੀ, ਜੀ। ਹੂੰ, ਹੂੰ।
ਤੇ ਇਹ ਵੀ ਚੱਲੀ ਜਾ ਰਿਹਾ। ਇੱਧਰ ਪਿੱਛੇ ਜਿਵੇਂ ਦਿਲ ਰੂਬੇ ਪਏ ਆ, ਦਿਲ ਰੂਬਾ ਬਣ ਰਿਹਾ ਆ।
ਹਾਂਜੀ।
ਇਹ ਇਹ ਪੁਰਾਣਾ ਰਿਪੇਅਰ ਲਈ ਆਇਆ ਹੋਇਆ, ਇਹ ਨਵਾਂ ਬਣ ਰਿਹਾ।
ਹੂੰ। ਅੱਛਾ ਜੀ, ਇਹ ਵੀ ਫਿਰ ਤੁਸੀਂ ਆਪਣੇ ਆਪ ਹੀ?
ਹਾਂ, ਇਹ ਵੀ ਆਪਣੇ ਆਪ ਹੀ ਸਾਰਾ ਕੁਝ ਇੱਥੇ ਘੜੀ ਦਾ ਜੋ ਆ।
ਅੱਛਾ ਜੀ।
Saarangi ਇੱਕ ਐਸਾ ਸਾਜ਼ ਆ, ਮੇਰੇ ਮੇਰੇ ਗੁਰੂ ਜਾਨ ਕਹਿੰਦੇ ਹੁੰਦੇ ਵੀ Saarangi ਸਾਰਿਆਂ ਸਾਜ਼ਾਂ ਦਾ ਰਾਜਾ ਆ।
ਅੱਛਾ ਜੀ।
ਹਾਂਜੀ, ਇਹ ਸਾਰਿਆਂ ਤੋਂ ਉੱਪਰ ਆ।
ਹੂੰ।
ਜੋ ਬੰਦੇ ਦਾ ਦੂਜਾ ਗਲਾ ਆ ਵੀ Saarangi ਵਜਾਉਣ ਵਾਲਾ ਹੋਵੇ।
ਹੂੰ। ਹੂੰ।
ਹੁਣ ਸਾਡੇ ਵਜਾਉਣ 'ਚ ਕਈ ਗਾਉਣ 'ਚ ਹੁੰਦੇ ਆ, ਮੁਰਕੀ ਹੁੰਦੀ ਆ, ਖਟਕਾ ਹੁੰਦਾ ਆ, ਤਾਨ ਹੁੰਦੀ ਆ, ਉਹ ਸਾਰਾ ਕੁਝ Saarangi ਕਹਿ ਦਿੰਦੀ।
ਹੂੰ, ਹੂੰ।
ਜੋ ਗਲੇ 'ਚ ਤੁਸੀਂ ਕਿਹਾ ਮਗਰ ਵਜਾਉਣ ਵਾਲਾ ਆ, ਉਹ ਸੇਮ ਉਹੀ ਗੱਲ ਕਹਾ ਦੇਗਾ।
ਹੂੰ।
ਤੇ Saarangi ਮੰਨ ਲਓ ਕਿ ਕਹਿੰਦੇ ਵੀ ਸਾਰੇ ਸਾਜ਼ਾਂ ਦਾ ਰਾਜਾ ਆ।
ਹੂੰ, ਹੂੰ।
ਯਾਨੀ ਗੁਰਮੁਖ ਸਿੰਘ ਰਸੀਆ ਜੀ, ਉਹਨਾਂ ਤੋਂ ਮੈਂ ਢੱਡ ਸਿੱਖੀ।
ਜੀ।
ਉਹ ਫਿਰ ਜਿੱਦਾਂ ਬਾਹਰ ਚਲੇ ਗਏ ਤੇ ਮੈਨੂੰ ਪਤਾ ਨਹੀਂ ਸੀ, ਉਹ ਜਿੱਦਾਂ ਮੇਰੀ ਗਲੇ ਵਾਲੀ ਜਿਹੜੀ ਘੰਡੀ ਫੁੱਟਦੀ ਸੀ, ਉਹਦੇ ਕਾਰਨ ਉਹ ਫੁੱਟਦੀ ਰਹੀ, ਗਲਾ ਬੈਠਦਾ ਗਿਆ, ਮੈਂ ਜ਼ੋਰ ਲਾਈ ਗਿਆ, ਉਹ ਬਿਲਕੁਲ ਹੀ ਬੈਠ ਗਿਆ।
ਹੂੰ।
ਫਿਰ ਜਦੋਂ ਵਾਪਸ ਆਏ ਤੇ ਫਿਰ ਉਹ ਕਹਿੰਦੇ ਵੀ ਹੁਣ ਤੇਰੇ ਕੋਲੋਂ ਗਾ ਨਹੀਂ ਹੋਣਾ ਤੇ ਹੁਣ ਤੂੰ Saarangi ਸ਼ੁਰੂ ਕਰ ਲੈ।
ਅੱਛਾ ਜੀ।
ਹਾਂਜੀ, ਫਿਰ ਉਹਨਾਂ ਦੇ ਕਹਿਣ ਤੇ ਇੱਥੇ ਨੂਰ ਮਹਿਲ ਦੇ ਲਾਗੇ ਆ ਪਿੰਡ ਬੈਨਾਪੁਰ ਪੱਬੂਆਂ, ਸਭ ਤੋਂ ਪਹਿਲਾਂ ਮੈਂ ਉੱਥੇ ਗਿਆ, ਉਹਨਾਂ ਤੋਂ ਸ਼ੁਰੂਆਤ ਹੋਈ। ਅਤੇ ਬਾਕੀ ਚਲੋ ਕੋਈ ਸਬੱਬ ਹੁੰਦਾ ਕਿਸੇ ਕਿਹੜੇ ਉਸਤਾਦ ਤੋਂ ਸਿੱਖਣੀ, ਕਿਹੜੇ ਤੋਂ ਨਹੀਂ। ਫਿਰ ਉਹ ਤੋਂ ਬਾਅਦ ਇੱਕ ਹੋਰ ਉਸਤਾਦ ਸੀਗੇ, ਉਹ ਉਹਨਾਂ ਢਾਡੀ ਗੁਰਬਖਸ਼ ਸਿੰਘ ਅਲਬੇਲਾ ਸਾਹਿਬ ਦੇ ਨਾਲ ਕਾਫੀ ਕੰਮ ਕੀਤਾ, ਜਗਬੀਰ ਸਿੰਘ ਜੋਗੀ। ਉਹਨਾਂ ਕੋਲ ਵੀ ਮੈਂ ਜਾਂਦਾ ਰਿਹਾ ਅਤੇ ਉੱਥੇ ਵੀ ਚਲੋ ਉਹਨਾਂ ਦਾ ਕੋਈ ਨੇਚਰ ਆਪਣਾ ਸੀਗਾ ਅਤੇ ਚਲੋ ਠੀਕ ਆ। ਫਿਰ ਬਾਅਦ 'ਚ ਜਿਨ੍ਹਾਂ ਨੇ ਮੈਨੂੰ ਸਿਖਾਇਆ ਉਹ ਮੇਰੇ ਉਸਤਾਦ ਕੁਲਵਿੰਦਰ ਸਿੰਘ ਜੀ, ਉਹ ਮੁੱਲਾਂਪੁਰ ਤੋਂ।
ਅੱਛਾ, ਮੁੱਲਾ।
ਉਹਨਾਂ ਨੇ ਇੱਥੋਂ ਤੱਕ ਮੈਨੂੰ ਪਹੁੰਚਾਇਆ, ਫੋਕ ਸਿਖਾਇਆ। ਅਤੇ ਫਿਰ ਢਾਡੀਆਂ ਚਲੋ ਕੰਮ ਕਰਦੇ ਰਹੇ। ਫਿਰ ਹੌਲੀ ਹੌਲੀ ਮੇਰੇ ਅੰਦਰ ਸੀਗਾ ਕਿ ਮੈਂ ਕਲਾਸੀਕਲ ਵੀ ਸ਼ੁਰੂ ਕਰਾਂ। ਉਹ ਮੈਂ ਗੁਰੂ ਜੀ ਆਪਦੇ ਲੱਭਦੇ ਲੱਭਦੇ ਚਲੋ ਇੱਕ ਵਾਰੀ ਤਾਂ ਮੈਂ ਦਿੱਲੀ ਗਿਆ ਸੀ ਰਿਕਾਰਡਿੰਗ 'ਤੇ, ਹਨੀ ਸਿੰਘ ਦਾ ਮਿਊਜ਼ਿਕ ਅਰੇਂਜਰ ਸੀਗਾ ਮੁੰਡਾ ਸੋਨੂ ਸੋਨੂ ਨੋਇਡਾ ਦੇ ਵਿੱਚ। ਉੱਥੇ ਰਿਕਾਰਡਿੰਗ 'ਤੇ ਗਿਆ ਤਾਂ ਉੱਥੇ ਚਲੋ ਇੱਕ ਇੱਦਾਂ ਸੀਗਾ ਕੋਈ ਪੀਸ ਥੋੜ੍ਹਾ ਟੱਫ ਜਿਹਾ ਸੀਗਾ, ਵਜਾ ਰਹੇ ਸੀ।
ਹੂੰ।
ਉਹ ਸੈਟਿੰਗ ਜਿਹੀ ਨਾ ਆਈ ਮੇਰੇ ਤੋਂ, ਕਹਿੰਦੇ ਵੀ ਕਲਾਸੀਕਲ ਨਹੀਂ ਕੀਤਾ। ਮੈਂ ਕਿਹਾ ਮੈਂ ਕਲਾਸੀਕਲ ਨਹੀਂ ਕੀਤਾ ਹੈਗਾ, ਵੀ ਫੋਕ ਹੀ ਵਜਾਉਂਦੇ ਜ਼ਿਆਦਾ, ਢਾਡੀਆਂ 'ਚ ਫੋਕ ਹੀ ਚੱਲਦਾ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਫਿਰ ਸ਼ੁਰੂ ਕਰਨੀ ਚਾਹੁੰਦਾ। ਮੈਂ ਸ਼ੁਰੂ ਤਾਂ ਕਰਨੀ ਚਾਹੁੰਦਾ ਪਰ ਕੋਈ ਗੁਰੂ ਨਹੀਂ ਮਿਲ ਰਿਹਾ।
ਹੂੰ
ਅਤੇ ਉਦੋਂ ਖਾਨ ਸਾਹਿਬ ਜੀ ਉਸਤਾਦ ਸੁਲਤਾਨ ਖਾਨ ਸਾਹਿਬ ਜੀਂਦੇ ਸੀਗੇ, ਉਹ ਬੰਬੇ ਰਹਿੰਦੇ ਸੀ।
ਹੂੰ
ਕਹਿੰਦੇ ਵੀ ਉਹਨਾਂ ਕੋਲ ਜਾਣਾ ਪਊਗਾ ਵੀ ਬੰਬੇ। ਮੈਂ ਉਹ ਮੇਰੇ ਲਈ ਬਹੁਤ ਮੁਸ਼ਕਿਲ ਆ, ਵੀ ਦੂਰ ਆ। ਅਤੇ ਉਸਤਾਦ ਸਾਬਰੀ ਖਾਨ ਸਾਹਿਬ, ਮੈਂ ਕਿਹਾ ਵੀ ਉਹਨਾਂ ਨਾਲ ਗੱਲ ਕਰਾ ਦਿਓ।
ਹੂੰ।
ਉਹ ਕਹਿੰਦੇ ਵੀ ਬਜ਼ੁਰਗ ਜ਼ਿਆਦੇ ਹੋ ਗਏ, ਉਹ ਵੀ ਨਹੀਂ ਸਿਖਾਉਂਦੇ। ਅਤੇ ਫਿਰ ਜੋ ਮੇਰੇ ਗੁਰੂ ਜੀ ਉਸਤਾਦ ਗੁਲਾਮ ਅਲੀ ਖਾਨ ਸਾਹਿਬ, ਅਤੇ ਫਿਰ ਮੈਂ ਉਹਨਾਂ ਤੋਂ ਮੈਂ ਕਿਹਾ ਵੀ ਉਹਨਾਂ ਨਾਲ ਮੇਰੀ ਗੱਲ ਕਰਾਓ।
ਅੱਛਾ ਜੀ।
ਕਹਿੰਦੇ ਉਹ ਬਿਜੀ ਬਹੁਤ ਜ਼ਿਆਦਾ, ਉਹਨਾਂ ਕੋਲ ਸਮਾਂ ਨਹੀਂ ਹੈਗਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਮੈਨੂੰ ਉਹਨਾਂ ਦਾ ਨੰਬਰ ਦੇ ਦਿਓ, ਮੈਂ ਗੱਲ ਕਰਕੇ ਦੇਖਾਂਗਾ। ਚਲੋ ਮੈਂ ਪਹਿਲੀ ਵਾਰ ਉਹਨਾਂ ਨੂੰ ਫੋਨ ਕੀਤਾ ਅਤੇ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਉਹਨਾਂ ਮੇਰੇ ਬਾਰੇ ਇੱਥੇ ਪੰਜਾਬ 'ਚੋਂ ਪੁੱਛਿਆ ਅਤੇ ਫਿਰ ਉਹਨਾਂ ਨੇ ਬਾਅਦ 'ਚੋਂ ਮੈਨੂੰ ਸੱਦਿਆ, ਚਲੋ ਉਹਨੇ ਆਪਦੇ ਚਰਨੀ ਲਗਾਇਆ। ਫਿਰ ਹੌਲੀ ਹੌਲੀ ਸਿੱਖੀ ਗਏ ਉਹਨਾਂ ਤੋਂ, ਨਾਲ ਫੋਕ ਦਾ ਕੰਮ ਕਰੀ ਗਏ। ਫਿਰ ਆਹ ਸਟੂਡੀਓ ਦਾ ਕੰਮ ਵੀ ਪਹਿਲਾਂ ਕਾਫੀ ਚੱਲਦਾ ਰਿਹਾ ਅਤੇ ਹੁਣ ਜੇ ਘੱਟ ਗਿਆ।
ਅੱਛਾ ਜੀ।
ਕਾਫੀ ਗੀਤਾਂ 'ਚ ਵੀ Saarangi ਵਜਾਈ ਆ, ਫਿਲਮਾਂ 'ਚ ਵੀ ਹੈਗੀ।
ਅੱਛਾ ਜੀ।
ਗਿੱਪੀ ਗਰੇਵਾਲ ਭਾਈ ਦੀ ਆ ਸੂਬੇਦਾਰ, ਉਹਦੇ 'ਚ ਇੱਕ Song ਸੀ, ਉਹਦੇ 'ਚ ਫਿਰ ਫਿਰ ਸੀਗੀ ਰਵਿੰਦਰ ਗਰੇਵਾਲ ਦੀ ਐਲ ਐਲ ਬੀ, ਅਤੇ ਉਹਦੇ 'ਚ ਸੀ ਦੋ Song, ਉਹ 'ਚ Saarangi ਵਜਾਈ।
ਅੱਛਾ ਜੀ। ਹੂੰ ਹੂੰ
ਫਿਰ ਇੱਕ ਕਿੱਸਾ ਪੰਜਾਬ ਦਾ ਫਿਲਮ ਸੀ, ਉਹ 'ਚ ਜੋਤੀ ਨੂਰਾਂ ਹੋਣਾ ਦਾ Song ਹੈ ਜਿੰਦੇ ਮੇਰੀਏ, ਉਹਦੇ 'ਚ।
ਹੂੰ ਹੂੰ ਹੂੰ
ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨਾਲ ਕੰਮ ਕੀਤਾ ਹੋਇਆ। ਹਾਂਜੀ।
ਹੂੰ।
ਮਿਊਜ਼ਿਕ ਦੇ ਨਾਲ ਮੰਨ ਲਓ ਜੋ ਕੁਛ ਵੀ ਮੇਰੇ ਅੱਜ ਤੱਕ ਜੋ ਮੇਰੀ ਰੋਜੀ ਰੋਟੀ, ਸ਼ੌਂਕ, ਸਭ ਕੁਛ ਮੇਰੇ ਲਈ ਮਿਊਜ਼ਿਕ ਆ ਅਤੇ ਉਹਦੇ ਨਾਲ ਹੀ ਚੱਲ ਰਿਹਾ।
ਅੱਛਾ ਜੀ।
ਮੈਂ ਮੁੜ ਕੇ ਚਲੋ ਮੇਰੀ ਖੇਤੀਬਾੜੀ ਵੀ ਉੱਥੇ ਹੈਗੀ ਯੂਪੀ 'ਚ, ਮੈਂ ਪਿੱਛੇ ਮੁੜ ਕੇ ਉਹ ਖੇਤੀ ਵੱਲ ਨਹੀਂ ਦੇਖਿਆ, ਇਹਨੂੰ ਹੀ ਸਾਰਾ ਕੁਛ ਇਹ ਤੋਂ ਹੀ ਚੱਲ ਰਿਹਾ।
ਹੂੰ ਹੂੰ। ਅੱਛਾ ਜੀ।
ਹਾਂਜੀ। ਹੁਣ ਜੇ ਬਾਹਰ ਦੇ ਸਫ਼ਰ ਵੀ ਲਾਏ ਆ, ਇਸ Saarangi ਦੇ ਸਿਰੋਂ ਲਗਾਏ ਆ।
ਹੂੰ
ਨਹੀਂ ਤੇ ਮੇਰੇ ਦੋ ਹਜ਼ਾਰ ਨੌ ਦੇ ਵਿੱਚ ਮੇਰਾ ਜਰਮਨ ਦਾ ਵੀਜ਼ਾ ਲੱਗਾ ਸੀਗਾ ਅਤੇ ਉਦੋਂ ਸੀਗਾ ਮੈਂ ਭਾਈ ਜਤਿੰਦਰ ਸਿੰਘ ਨੂਰਪੁਰੀ dhadi jatha ਉਹਨਾਂ ਨਾਲ ਸੀਗਾ।
ਹੂੰ ਹੂੰ ਹੂੰ।
ਉਸ ਟਾਈਮ ਮੈਂ ਪਲੇਨ 'ਚ ਬੈਠਾ ਸੋਚਦਾ ਕਿ ਮੇਰੇ ਦਾਦੇ ਪੜਦਾਦੇ ਜਾਂ ਮੇਰੇ ਨਾਨਕਿਆਂ 'ਚੋਂ ਕਿਸੇ ਚਾਚੇ ਤਾਇਆਂ 'ਚੋਂ ਕਿਸੇ ਨੇ ਨੇੜੇ ਜਾ ਕੇ ਏਅਰਪੋਰਟ ਨਹੀਂ ਦੇਖਿਆ ਹੋਣਾ।
ਹੂੰ, ਅੱਛਾ ਜੀ।
ਤਾਂ ਹਾਂਜੀ, ਤਾਂ ਮੈਂ Saarangi ਦੀ ਬਦੌਲਤ ਪਲੇਨ 'ਚ ਬੈਠਾ ਹਾਂ ਤੇ ਮੈਂ ਬੜਾ ਸ਼ੁਕਰ ਹੈ ਉਹਦਾ ਤੇ ਜੋ ਕੁਛ ਵੀ ਅੱਜ ਮਿਊਜ਼ਿਕ ਦੇ ਸਿਰ 'ਤੇ ਆ।
ਹੂੰ
ਹੁਣ ਮੇਰੇ ਸਾਜ਼ ਜਿਵੇਂ ਯੂਰਪ 'ਚ ਵੀ ਗਏ, ਇੱਕ ਹੁਣੇ ਹਾਲੇ ਸਾਜ਼ ਥੋੜ੍ਹੇ ਦਿਨ ਹੋਏ ਆ, ਗਿਆ ਫਰਾਂਸ ਨੂੰ ਭੇਜਿਆ, ਅਤੇ ਚਾਰ ਸਾਜ਼ ਮੇਰੇ ਇੱਥੋਂ ਕੈਨੇਡਾ ਨੂੰ ਗਏ ਹੋਏ ਆ। ਔਡਰ ਕੁਛ ਤਾਂ ਮੰਨ ਲਓ ਜਦੋਂ ਆਪਾਂ ਬਣਾ ਕੇ ਫੇਸਬੁੱਕ 'ਤੇ ਪਾਏ ਦੇ, ਉਹਦੇ 'ਚੋਂ ਕੋਈ ਨਾ ਕੋਈ ਦੇਖ ਕੇ ਉਹ ਆਪਾਂ ਨੂੰ ਕਾਲ ਕਰ ਲੈਂਦੇ ਆ। ਡਿਮਾਂਡ ਤਾਂ ਕਾਫੀ ਆ, ਹੁਣ ਥੋੜ੍ਹਾ ਜਿਹਾ ਰੁਖ ਬਦਲਿਆ ਹੋਇਆ ਤੰਤੀ ਸਾਜ਼ਾਂ ਵੱਲ, ਜਿਵੇਂ ਕੀਰਤਨ ਸ਼ੁਰੂ ਹੋਇਆ ਹੋਇਆ ਵਾ, ਬਹੁਤ ਸਾਰਿਆਂ ਦਾ ਇਹ 'ਚ ਯੋਗਦਾਨ ਹੈਗਾ ਜਿਨ੍ਹਾਂ ਨੇ ਦੁਬਾਰੇ ਬੱਚਿਆਂ ਨੂੰ ਤੰਤੀ ਸਾਜ਼ ਸਿਖਾ ਰਹੇ, ਤਾਂ ਉੱਥੇ ਮੰਨ ਲਓ ਲੋੜ ਹੈ ਹੀ ਹੈ ਤੰਤੀ ਸਾਜ਼ਾਂ ਦੀ।
ਹੂੰ
ਬਹੁਤ ਸਾਰੀਆਂ ਅਕੈਡਮੀਆਂ ਆ ਅਤੇ ਉਹਨਾਂ 'ਚ ਤੰਤੀ ਸਾਜ਼ ਹੀ ਵੱਜਦੇ ਆ।
ਹੂੰ ਹੂੰ। ਇਹਨੂੰ ਜਦੋਂ ਬਣਾਉਣਾ ਤੁਸੀਂ ਸ਼ੁਰੂ ਕੀਤਾ ਤੇ ਬਣਾਉਣਾ ਕਿੰਨਾ ਕੁ ਔਖਾ ਸੀਗਾ ਇਹਨੂੰ, ਕਿਉਂਕਿ ਇਹਦੀਆਂ ਬਰੀਕੀਆਂ ਕੀ ਨੇ ਇਹਨੂੰ ਬਣਾਉਣ ਦੀਆਂ, ਕਿਹੜੀ ਲੱਕੜ, ਕਿਵੇਂ ਤੁਸੀਂ ਵੈਸੇ ਪਹਿਲੋਂ ਲੈ ਕੇ ਆਏ ਉਹ ਲੱਕੜ ਕਿੰਨੇ ਦੀ ਤੇ ਕਿਵੇਂ ਬਣਾਈ, ਔਰ ਫਿਰ ਹੁਣ ਤੱਕ ਦਾ ਸਫ਼ਰ ਕੀ ਹੈ?
ਲੱਕ ਹਾਂਜੀ ਜੀ, ਜਿੱਦਣ ਮੈਂ ਉਹ ਲੱਕੜ ਲੈ ਕੇ ਸੀ, ਉਹ ਲੈ ਕੇ ਆਇਆ ਸੀ ਮੈਂ ਚਾਂਪ ਦੀ ਲੱਕੜ।
ਅੱਛਾ ਜੀ।
ਚਾਂਪ ਇੱਕ ਗੋਲਡਨ ਚਾਂਪ ਆਉਂਦੀ ਹੈ, ਇੱਕ ਦੂਜੀ ਚਾਂਪ ਆਉਂਦੀ, ਉਹ ਮੈਂ ਗੋਲਡਨ ਚਾਂਪ ਲੈ ਕੇ ਆਇਆ ਸੀ।
ਅੱਛਾ ਜੀ।
ਉਹ ਮੇਰੇ ਖਿਆਲ ਉਦੋਂ ਪੰਦਰਾਂ ਕੁ ਸੌ ਰੁਪਏ ਦਾ ਪੀਸ ਮੈਨੂੰ ਮਿਲਿਆ ਸੀਗਾ, ਜਿਵੇਂ ਅਠਾਈ ਇੰਚ ਲੰਬਾ ਸੀਗਾ ਅਤੇ ਨੌ ਇੰਚ ਇੱਦਾਂ ਚੌੜਾ।
ਅੱਛਾ।
ਇਹ ਲੱਕੜ ਜਿਹੜੀ ਹੁਣ ਜਿਹੜੀ ਅਸੀਂ ਵਰਤਦੇ ਹਾਂ, ਇਹ ਹੈਗਾ ਤੁਣ, ਸਪੈਸ਼ਲ ਜਿਹੜੇ ਇਸੇ ਦੇ ਬਣਦੇ ਆ ਤੁਣ ਦੀ ਲੱਕੜ ਦੇ, ਜਾਂ ਚਾਂਪ ਦੀ ਲੱਕੜ ਵਰਤ ਲੈਂਦੇ ਆ।
ਅੱਛਾ ਜੀ। ਤੁੰਦੇ, ਅੱਛਾ ਜੀ।
ਮੰਨ ਲਓ ਚਾਂਪ ਬਹੁਤ ਘੱਟ, ਸਭ ਤੋਂ ਪਹਿਲੇ ਨੰਬਰ 'ਤੇ ਤੁਣ ਹੀ ਆਉਂਦਾ ਅਤੇ ਤੁਣ ਦਾ ਸਾਜ਼ ਆ।
ਹੂੰ ਹੂੰ ਹੂੰ।
ਜਿਹੜੀ ਬਣਾਉਣ ਦੀ ਆ, ਬਣਾਉਣਾ ਬੜਾ ਹੀ ਮੁਸ਼ਕਲ ਹੈ। ਉਹ ਗੱਲ ਉਹ ਉਸਤਾਦ ਜੀ ਹੁਣਾਂ ਦੇ ਆ ਜਿਹੜੇ ਸਰੂਪ ਸਿੰਘ ਜੀ ਹੁਣਾਂ ਦੀ, ਉਹ ਕਹਿੰਦੇ ਕਹਿੰਦੇ ਵੀ Saarangi ਬਣਾਉਣੀ ਤਾਂ ਐਵੇਂ ਕਿ ਜਿਵੇਂ ਸਾਹਣ ਦੇ ਨਾਲ ਘੋਲਣਾ।
ਅੱਛਾ ਜੀ।
ਹਾਂਜੀ, ਹੁਣ ਮੰਨ ਲਓ ਹੁਣ ਐਡਾ ਮੋਛਾ ਆ, ਹੁਣ ਘੱਟ ਘੱਟ ਕੇ ਛੋਟਾ ਹੋ ਗਿਆ ਵਾ।
ਹੂੰ
ਹੁਣ ਇਹ ਨੌ ਇੰਚੀ ਆ ਅਤੇ ਨੌ ਇੰਚੀ ਪੂਰਾ ਹੋਣਾ, ਥੱਲੇ ਨੂੰ ਛੇ ਇੰਚੀ ਆ।
ਹੂੰ ਹੂੰ
ਹੁਣ ਇਹਨੂੰ ਚੱਕ ਥੱਲ ਕਰਨੀ, ਜਦੋਂ ਸ਼ੇਪ ਦੇਣੀ ਕਰਨਾ ਤਾਂ ਬੜਾ ਮੁਸ਼ਕਲ ਆਉਂਦਾ ਹੈ।
ਹੂੰ ਹੂੰ
ਫਿਰ ਸਾਰਾ ਅੰਦਰੋਂ ਖਾਲੀ ਕਰਨਾ ਹੱਥਾਂ ਦੇ ਨਾਲ, ਚੌਰਸੀਆਂ ਦੇ ਨਾਲ ਇਹਨੂੰ ਕਰਨਾ ਹੈ, ਅਤੇ ਮੁਸ਼ਕਲ ਤਾਂ ਬਥੇਰੀਆਂ ਆਉਂਦੀਆਂ ਨੇ, ਪਰ ਉਹ ਜਦੋਂ ਮਹਾਰਾਜ ਸਹਾਈ ਹੁੰਦਾ ਤਾਂ ਉਹ ਹੋ ਜਾਂਦਾ।
ਹੂੰ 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 ਹੂੰ। ਤੇ ਫਿਰ ਇਹਨੂੰ ਅਗਲਾ ਮਤਲਬ ਪੜਾਅ ਕੀ ਆਉਂਦਾ? ਪਹਿਲੋਂ ਤਾਂ ਇਹਨੂੰ ਖਾਲੀ ਕਰਨਾ, ਫਿਰ ਅੱਗੇ ਕੀ ਬ- ਕਿਵੇਂ ਬਣਦੀ ਹੈ?
ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਜਿੱਦਾਂ ਇਸ ਟਾਈਮ ਇੱਥੇ ਹੈ ਨਹੀਂ ਲੱਕੜ, ਚਲੋ ਆਰੇ 'ਤੇ ਪਈ, ਜਿਵੇਂ ਪੂਰੇ ਦਾ ਮੋਛਾ ਹੀ ਆਉਂਦਾ ਹੈ ਅਤੇ ਫਿਰ ਫਰਮੇ ਬਣੇ ਹੁੰਦੇ ਆ।
ਹਾਂਜੀ। ਹੂੰ
ਪਹਿਲਾਂ ਆਪਾਂ ਫਰਮਾਂ ਉੱਤੇ ਰੱਖੀ ਕੇ ਲੱਕੜ 'ਤੇ ਨਿਸ਼ਾਨੀ ਲਗਾ ਲਈਦੀ ਹੈ ਪੂਰੀ, ਫਿਰ ਆਰੇ ਤੋਂ ਜਾ ਕੇ ਇਹਦੀ ਕਟਿੰਗ ਕਰਾ ਲਈਦੀ ਹੈ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਵੇਂ ਹੁਣ ਇਹਦੀ ਮੈਂ ਸ਼ੇਪ ਬਣਾ ਰਿਹਾ ਹਾਲੇ, ਹੁਣ ਜੇ ਇੰਨੀ ਸ਼ੇਪ ਬਣੀ ਆ, ਖਾਲੀ ਕਰ ਲਿਆ ਥੋੜ੍ਹਾ ਬਹੁਤਾ, ਬੈਕ ਤੋਂ ਸ਼ੇਪ ਆ ਸਾਰਾ, ਫਿਰ ਇਹਦੀ ਇਹ ਬਣਾਉਣੀ ਸ਼ੇਪ ਪ੍ਰੋਪਰ।
ਹੂੰ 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 ਹੂੰ। ਹਾਂਜੀ। ਹੂੰ ਹੂੰ।
ਜਦੋਂ ਇਹ ਸ਼ੇਪ ਬਣ ਗਈ, ਫਿਰ ਇਹਨੂੰ ਖਾਲੀ ਕਰਨ ਦਾ ਆਉਣਾ ਪ੍ਰੋਸੈਸ, ਸਾਰੀ ਖਾਲੀ ਹੋ ਜਾਣੀ ਆ।
ਅੱਛਾ ਜੀ। ਹੂੰ
ਫਿਰ ਰੇਤੀ ਨਾਲ, ਰੇਗਮਾਲ ਨਾਲ ਸਾਰਾ ਇਹਨੂੰ ਸਫਾਈ ਦੇ ਕੇ ਫਿਰ ਇਹਦੇ 'ਤੇ ਮੜ ਲੱਗਣਾ ਆ।
ਅੱਛਾ ਜੀ।
ਹਾਂਜੀ, ਫਿਰ ਮੜ ਤੋਂ ਬਾਅਦ ਇਹਦੀ ਸਾਰੀ ਪੋਲਿਸ਼ ਹੋਣੀ ਆ।
ਹੂੰ।
ਪੋਲਿਸ਼ ਤੋਂ ਬਾਅਦ ਫਿਰ ਇਹਦੇ 'ਚ ਮਣਕੇ ਲੱਗਣੇ ਆ ਜੀ, ਜੋ ਵੀ ਇਹਦੇ ਇੱਥੇ ਤਾਰਦਾਨ ਲੱਗਣਾ ਆ।
ਹੂੰ। ਹੂੰ।
ਫਿਰ ਇਹਦੀਆਂ ਕਿੱਲੀਆਂ ਬਣਦੀਆਂ ਜੀ, ਫਿਰ ਤਾਰਾਂ ਤੂਰਾਂ 'ਤੇ ਆਣ ਕੇ ਫਿਰ ਕਾਫੀ ਜਾਣੀ ਸਮਾਂ ਲੱਗਦਾ। ਇੱਕ Saarangi ਨੂੰ ਵੀਹ ਕੁ ਦਿਨ ਲੱਗ ਹੀ ਜਾਂਦੇ।
ਤੇ ਜਿੱਦਾਂ ਪਹਿਲੋਂ ਤੁਸੀਂ ਅੱਠ ਜਾਂ ਨੌ ਹਜ਼ਾਰ ਦੀ ਉਹ ਮਤਲਬ ਕਮਾਏ, ਫਿਰ ਹੌ- ਫਿਰ ਅੱਗੇ ਕਿਵੇਂ ਲੋਕਾਂ ਨੇ ਸੰਪਰਕ ਕੀਤਾ, ਆਰਡਰ ਕਿਵੇਂ ਆਏ?
ਹਾਂਜੀ।
ਕਿਉਂਕਿ ਅਹ, ਇਹ ਚੀਜ਼ ਇੱਕ ਵਾਰੀ ਕਰ ਲੈਣੀ ਤਾਂ ਠੀਕ ਹੈ, ਸ਼ੌਕ ਹੀ ਆ, ਪਰ ਉਹਨੂੰ ਫਿਰ ਕਿੱਤਾ ਬਣਾ ਲੈਣਾ ਉਹ ਕਿਵੇਂ ਸੀਗਾ?
ਉਹ ਹਾਂ ਹਾਂਜੀ, ਉਹ ਫਿਰ ਮੰਨ ਲਓ ਹੋਰ ਕੋਈ ਜਿੱਦਾਂ ਹੁਣ ਸਾਈਡ ਬਿਜ਼ਨਸ ਨਾਲ ਕਰਨਾ ਹੀ ਪੈਂਦਾ, ਇਕੱਲੇ ਪ੍ਰੋਗਰਾਮਾਂ 'ਤੇ ਜਿੱਦਾਂ ਰਹੀਏ ਤਾਂ ਚਲੋ ਇਹ ਵੀ ਨਾਲ ਫਿਰ ਸ਼ੁਰੂ ਹੋ ਗਿਆ।
ਹੂੰ।
ਅਤੇ ਹੁਣ ਇਹਦੇ ਆ ਕਿ ਚਲੋ ਫੇਸਬੁੱਕ ਰਾਹੀਂ ਜਿਹੜਾ ਕੋਈ ਦੇਖਦਾ ਜਾਂ ਸੱਜਣ ਮਿੱਤਰ ਜਿਹੜੇ ਗਾਂਹ ਤੋਂ ਗਾਂਹ ਹੁਣ ਆਈ ਜਾ ਰਿਹਾ।
ਹੂੰ। ਹੂੰ।
ਹੁਣ ਹਾਲੇ ਥੋੜ੍ਹੇ ਦਿਨ ਹੋਏ ਆ, ਉਸਤਾਦ ਇਕਰਾਮ ਖਾਨ ਜੀ, ਉਹ ਦੋ ਸਰੰਗੀਆਂ ਦਾ ਔਡਰ ਦੇ ਕੇ ਗਏ ਆ।
ਅੱਛਾ ਜੀ।
ਗੁਜਰਾਤ ਤੋਂ ਆਏ, ਇੱਥੇ ਲੁਧਿਆਣੇ ਉਹ ਆਏ ਸੀ ਕਿਸੇ ਸਤਸੰਗ ਦੇ ਵਿੱਚ, ਤਾਂ ਉਹਨਾਂ ਨੇ ਮੈਨੂੰ ਕਾਲ ਕੀਤੀ, ਤਾਂ ਫਿਰ ਇੱਥੇ ਘਰੇ ਆਏ ਸਪੈਸ਼ਲ, ਉੱਥੋਂ ਗੱਡੀ ਬੁੱਕ ਕਰਕੇ ਇੱਥੇ ਆਏ ਅਤੇ ਦੇਖ ਕੇ ਸਾਰਾ ਫਿਰ ਦੋ ਸਰੰਗੀਆਂ ਦਾ ਉਹ ਔਡਰ ਦੇ ਕੇ ਗਏ ਹੋਏ ਆ।
ਹੂੰ। ਅੱਛਾ ਜੀ।
ਹਾਂਜੀ, ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਤੋਂ ਬਾਹਰੋਂ ਆ ਰਹੇ ਆ।
ਹੂੰ। ਹੂੰ। ਹੂੰ।
ਇਹਦੇ 'ਚ ਮੇਰੇ ਉਸਤਾਦ ਜੀ ਕਹਿੰਦੇ ਨੇ, ਜਿਹਨਾਂ ਦਾ ਮੈਂ ਸਿੱਖ ਰਿਹਾ, ਭਾਈ ਸਤਨਾਮ ਸਿੰਘ ਜੀ, ਉਹ ਕਹਿੰਦੇ ਵੀ ਸਾਜ਼ ਨੂੰ ਬਣਾਉਣਾ ਘੱਟ ਆ, ਵੇਖਣਾ ਵੱਧ ਆ।
ਅੱਛਾ ਜੀ।
ਹਾਂਜੀ, ਵੀ ਵੇਖਣਾ ਜ਼ਿਆਦਾ ਕਿੱਥੋਂ ਕੀ, ਇਹ ਨਹੀਂ ਵੀ ਅੰਨੇ ਵਾਏ ਬਸ ਚੱਲੀ ਚੱਲੋ ਵੀ ਉਹ।
ਵਾਹ।
ਅਤੇ ਕਿਉਂਕਿ ਵੀ ਇਹਦੇ 'ਚ ਇੱਕ ਤਾਂ ਹੁੰਦਾ ਇਕੱਲਾ ਇਹਦੀ ਬਾਹਰੋਂ ਖੂਬਸੂਰਤੀ ਦੇਣੀ ਜੀ ਦੇ ਦਿੱਤੀ, ਇਹਦੇ ਨਾਲ ਨਾਲ ਇਹਦੇ ਸਾਊਂਡ ਦਾ ਵੀ ਖਿਆਲ ਰੱਖਣਾ ਪੈਂਦਾ, ਕਿੱਦਾਂ ਇਹਦੀ ਸਾਊਂਡ ਬਣਨੀ, ਕੀ ਬਣਨਾ।
ਹੂੰ। ਹੂੰ।
ਹੁਣ ਆਹ ਚੀਜ਼ ਆ, ਹੁਣ ਇਹ ਇਹ ਟੋਟਾ ਆ, ਇਹ ਫੋਕ Saarangi ਆ, ਇਹ ਹੁਣ ਆਪਾਂ ਇੱਥੋਂ ਇੰਨੀ ਮੋੜੀ ਹੋਈ ਆ ਕਿਉਂਕਿ ਇਹਦਾ ਭਾਂਡਾ ਛੋਟਾ ਆ, ਅਤੇ ਇਹਨੂੰ ਜੇ ਆਪਾਂ ਥੱਲੇ ਤੱਕ ਲੈ ਜਾਂਗੇ, ਇੱਦਾਂ ਮੋੜ ਦਾਂਗੇ, ਫਿਰ ਇਹਦੀ ਆਵਾਜ਼ ਜਿਹੜੀ ਉਹ ਜ਼ਿਆਦਾ ਸ਼ਾਰਪ ਹੋ ਜਾਣੀ, ਬੇਸ ਨਹੀਂ ਆਏਗਾ ਫਿਰ।
ਹੂੰ। ਹਾਂ। ਅੱਛਾ ਜੀ, ਫੋਕ Saarangi. ਹੂੰ। ਹੂੰ। ਓਕੇ। ਬੇਸ ਆਪਾਂ ਨੂੰ ਓਕੇ।
ਹਾਂਜੀ, ਅਤੇ ਹੁਣ ਜਿਵੇਂ ਇਹ ਆ ਵੱਡੀ Saarangi ਆ, ਹੁਣ ਇਹਨੂੰ ਆਹ ਥੱਲੇ ਤੱਕ ਗਏ ਹੋਏ ਆ, ਇੱਥੇ ਇੱਕ ਟੇਪਰ ਦਿੱਤਾ ਹੋਇਆ, ਅਤੇ ਜੇ ਹੁਣ ਇਹਨੂੰ ਇੱਥੇ ਇੰਨੇ ਨਾਲ ਛੱਡ ਦਾਂਗੇ ਤੇ ਇਹਦਾ ਬੇਸ ਹੀ ਬੇਸ ਆਈ ਜਾਣਾ ਜ਼ਿਆਦਾ।
ਹੂੰ। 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 ਓਕੇ।
ਹਾਂਜੀ, ਉਹ ਬੜਾ ਮਤਲਬ ਬੜਾ ਬਰੀਕੀ ਵਾਲਾ ਕੰਮ ਆ, ਮਿਹਨਤ ਬਹੁਤ ਮੰਗਦਾ।
ਹੂੰ ਹੂੰ। ਹੂੰ।
ਹੁਣ ਮਿਹਨਤ ਨੂੰ ਸਵੇਰ ਨੂੰ ਕਈ ਵੇਲੇ ਮੈਂ ਸੱਤ ਵਜੇ ਵੀ ਆਣ ਕੇ ਲੱਗ ਜਾਂਦਾ ਹੁੰਦਾ ਅਤੇ ਰਾਤ ਨੂੰ ਅੱਠ ਨੌ ਵਜੇ ਇੱਥੋਂ ਉੱਠ ਕੇ ਜਾਈਦਾ ਹੈ, ਬਾਰਾਂ ਬਾਰਾਂ ਘੰਟੇ ਲੱਗ ਜਾਂਦੇ ਆ ਜੀ।
ਅੱਛਾ। ਬਾਰਾਂ ਬਾਰਾਂ ਘੰਟੇ ਲੱਗ ਗਏ। ਹੂੰ।
ਹੁਣ ਜਿਹਨਾਂ ਦੇ ਆਰਡਰ ਆ, ਹੁਣ ਆਹ ਕੰਮ ਕੱਢਿਆ ਰਬਾਬ ਨੂੰ ਪੂਰਾ ਟਾਈਮ ਲੱਗਿਆ ਇੱਦਾਂ ਲਗਾ ਲਗਾ ਕੇ ਅਜੇ ਇੱਥੇ ਪਹੁੰਚੀ ਆ, ਹੁਣ ਹਾਲੇ ਇਹਦਾ ਮੜ ਲੱਗਣਾ, ਫਿਰ ਇਹਦੀ ਪੋਲਿਸ਼ ਹੋਣੀ ਆ, ਫਿਰ ਜਾ ਕੇ।
ਹੂੰ। ਹੂੰ।
ਜਿੱਦਾਂ ਪਹਿਲਾਂ ਕਿ ਅੱਠ ਕੁ ਹਜ਼ਾਰ ਦੀ ਜਾਂ ਉਹਦੀ ਇੰਨੇ ਦੀ ਵੇਚੀ, ਤੇ ਹੁਣ ਮਤਲਬ ਕਿੰਨੇ ਕੁ ਤੱਕ ਫਿਰ ਵੇਚੀਆਂ ਫਿਰ ਤੁਸੀਂ ਜਿਹੜੀ ਬਾਹਰ ਵੀ ਜਾਂਦੇ ਆ? ਠੀਕ ਹੈ।
ਹੁਣ ਤਾਂ ਇਹਨਾਂ ਦੇ ਅਲੱਗ-ਅਲੱਗ ਪ੍ਰਾਈਜ਼ ਹੋ ਜਾਂਦੇ ਆ।
ਹੂੰ।
ਹੁਣ ਮੰਨ ਲਓ ਲੱਕੜ ਉਹੀ ਰਹਿੰਦੀ ਆ, ਲੱਕੜ ਦੇ ਕੰਮ ਦਾ ਤੁਹਾਡਾ ਫਰਕ ਪੈ ਜਾਂਦਾ, ਤੁਸੀਂ ਕਿੰਨੀ ਕੁ ਸਫਾਈ ਨਾਲ ਕੰਮ ਕਰ ਰਹੇ ਹੋ।
ਹਾਂਜੀ।
ਇੱਕ ਸਾਜ਼ ਨੂੰ ਮੰਨ ਲਓ ਕੋਈ ਵੀਹ ਦਿਨ ਮੰਨ ਲਓ ਤੁਸੀਂ ਇੱਕ ਸਾਜ਼ ਨੂੰ ਲੱਗ ਰਹੇ, ਰੇਟ ਅਲੱਗ-ਅਲੱਗ ਹੋ ਜਾਂਦੇ। ਫਿਰ ਉੱਤੇ ਮੰਨ ਲਓ ਜੇ ਕੋਈ ਕਢਾਈ ਕਢੂਈ ਕਰਾਉਣੀ ਆ ਜਾਂ ਕੀ ਕਰਾਉਣਾ, ਉਹਦੇ ਹਿਸਾਬ ਨਾਲ ਰੇਟ ਵਧੀ ਜਾਂਦਾ।
ਹੂੰ।
ਹੁਣ ਇਹ 'ਚ ਸ਼ੀਟ ਹੁੰਦੀ ਜਿਵੇਂ ਲਾਉਣੀ, ਇੱਕ ਪਲਾਸਟਿਕ ਦੀ ਆ ਜਾਂਦੀ ਆ, ਉਹਦਾ ਰੇਟ ਹੋਰ ਆ, ਉਹ ਸ਼ਿਪ ਵਾਲੀ ਸੀਟ ਆ ਉਹਦਾ ਹੋਰ ਆ, ਇੱਕ ਪ੍ਰੋਪਰ ਸਿਪ ਲੱਗਦੀ ਆ, ਉਹ ਇਹਦੇ 'ਤੇ ਲੱਗੀ ਹੋਈ ਆ ਪਿੱਛੇ ਆ ਪ੍ਰੋਪਰ ਜਿਹੜੀ ਸਿੱਪੀ ਨਹੀਂ ਹੁੰਦੀ, ਇਹ ਉਹ ਲੱਗੀ ਹੋਈ ਆ।
ਹੂੰ। ਹੂੰ। ਹਾਂਜੀ। ਓਕੇ।
ਅਤੇ ਹੁਣ ਤਕਰੀਬਨ saarangi ਦੇ ਉੱਪਰ ਜਿਹੜਾ ਇੱਥੇ ਰਬਾਬ 'ਤੇ ਹੁੰਦਾ ਕੰਮ ਉਹਦਾ ਹੁੰਦਾ, ਜੇ ਉਹ ਚੀਜ਼ਾਂ ਲਾਉਣੀਆਂ ਉਹਦਾ ਰੇਟ ਵਧੀ ਜਾਣਾ ਉਨਾ ਹੀ, ਲੱਕੜ ਉਹੀ ਰਹਿਣੀ ਆ, ਬਸ ਉੱਤੇ ਕੰਮ ਕਰਨ ਦਾ ਰੇਟ ਵਧੀ ਜਾਣਾ।
ਓਕੇ।
ਹਾਂਜੀ।
ਹੂੰ ਹੂੰ ਹੂੰ।
Saarangi ਜਿਵੇਂ ਇੱਕ ਜਿਵੇਂ ਹੁਣ ਗਜ ਪਿਆ ਹੈ, ਗਜ ਨੂੰ ਇਹਨੂੰ ਘੋੜੇ ਦੇ ਪੂੰਛ ਦੇ ਵਾਲ ਲੱਗੇ ਹੋਏ ਆ।
ਅੱਛਾ ਜੀ।
ਹੁਣ ਜੇ ਇਹ ਗਜ ਲਗਾ ਕੇ ਅਤੇ ਉੱਪਰ ਬਾਰਾਂ ਕਿੱਲੀਆਂ ਲਗਾ ਕੇ Saarangi ਦੇ, ਜਿਵੇਂ ਆਹ ਮੱਥਾ ਆ ਇਹਦੇ ਆਹ ਬਾਰਾਂ ਲੱਗੀਆਂ ਹੋਈਆਂ, ਇਹ ਉੱਪਰ ਬਾਰਾਂ ਲਗਾ ਕੇ ਪੂਰੀ ਤੇ ਸ਼ੀਟ ਲਗਾ ਕੇ ਉਹ ਅਸੀਂ ਸਤਾਰਾਂ ਹਜ਼ਾਰ ਦੀ ਸੀਲ ਕਰਦੇ।
ਹੂੰ। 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 ਅੱਛਾ ਜੀ।
ਹਾਂਜੀ।
ਹੂੰ।
ਫਿਰ ਉਹ ਤੋਂ ਥੱਲੇ ਜੇ ਸਿੰਪਲ ਆ ਗਈ ਥੋੜ੍ਹੀ, ਗਜ ਦੂਜਾ ਆ ਗਿਆ ਪਲਾਸਟਿਕ ਦੀਆਂ ਵਾਲਾਂ ਵਾਲਾ, ਫਿਰ ਉਹ ਘੱਟ ਜਾਣਾ ਉਹਨਾਂ ਜੀ।
ਹੂੰ।
ਜਿਹੜੀ ਇਹ ਵੱਡੀ Saarangi ਆ ਇਹ ਪੱਚੀ ਤੋਂ ਤੀਹ ਪੈਂਤੀ ਇੱਥੇ ਤੱਕ, ਬਾਕੀ ਕੋਈ ਚਾਲੀ ਚਾਲੀ ਪੰਜਾਹ ਪੰਜਾਹ ਇਹ ਪੁਰਾਣੇ ਉਸਤਾਦਾਂ ਦੇ ਜਿਹੜੇ ਲੱਖ ਲੱਖ ਡੇਢ ਡੇਢ ਲੱਖ ਦੀਆਂ ਵੀ ਹੈਗੀਆਂ ਨੇ।
ਹੂੰ। ਅੱਛਾ ਜੀ, ਇੰਨੀ ਤੱਕ।
ਹਾਂਜੀ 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 ਹਾਂਜੀ। ਜਿੰਨੀ ਸਾਜ਼ ਪੁਰਾਣਾ, ਹੁਣ ਆਹ ਸਾਜ਼ ਆ ਇਹ ਸੌ ਸਾਲ ਘੱਟੋ ਘੱਟ ਪੁਰਾਣਾ ਆ।
ਤੇ ਇਹ ਹੂੰ। ਅੱਛਾ ਜੀ।
ਇਹ ਮੰਨ ਲਓ ਦਿੱਲੀ ਤੋਂ ਰਿਪੇਅਰ ਹੋਣ ਲਈ ਆਇਆ।
ਅੱਛਾ ਜੀ, ਵਾਹ।
ਇਹ ਮੰਨ ਲਓ ਇਹ ਉਸਤਾਦ ਮਸੀਤ ਖਾਨ ਸਾਹਿਬ ਹੋਏ ਆ, ਉਹਨਾਂ ਦਾ ਪੋਤਾ Saarangi ਦੇ ਕੇ ਗਿਆ।
ਹੂੰ। ਅੱਛਾ ਜੀ, ਵਾਹ।
ਹਾਂਜੀ, ਮਤਲਬ ਤੀਜੀ ਪੀੜ੍ਹੀ ਆਈ। ਤੇ ਹੁਣ ਇਹ ਇਹਦਾ ਹੁਣ ਜੇ ਇਹਦਾ ਰੇਟ ਲਵਾਓਗੇ, ਜਿੰਨੀ ਪੁਰਾਣੀ ਹੋਈ ਜਾਣੀ ਓਨਾ ਰੇਟ ਵਧੀ ਜਾਣਾ, ਇਹ ਲੱਖ ਤੋਂ ਉੱਪਰ ਜਾਏਗੀ।
ਹੂੰ। ਤੇ ਅ, ਜਿੱਦਾਂ ਤੁਸੀਂ ਇਹਦੇ ਨਾਲ ਨਾਲ ਸਿਖਾਉਂਦੇ ਵੀ ਹੋ ਇਹ?
ਹਾਂਜੀ, ਸਿਖਾਉਂਦੇ ਵੀ ਹਾਂ। ਹੁਣ ਮੈਂ ਥੋੜ੍ਹਾ ਜਿਹਾ ਘੱਟ ਕੀਤਾ, ਪਹਿਲਾਂ ਬਹੁਤ ਆਉਂਦੇ ਰਹੇ ਮੇਰੇ ਤੋਂ ਮੁੰਡੇ, ਕੋਈ ਹੋਏਗਾ ਇੱਧਰੋਂ ਜਿਹੜਾ ਨਹੀਂ ਆਇਆ ਹੋਇਆ Saarangi ਵਾਲਾ, ਤਾਂ ਬਹੁਤ Saarangi ਵਾਲੇ ਆਉਂਦੇ ਰਹੇ, ਢਾਡੀ ਆਉਂਦੇ ਰਹੇ ਸਿੱਖਣ।
ਹੂੰ। ਜੀ। ਹੂੰ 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 ਹੂੰ।
ਅਤੇ ਹੁਣ ਫਿਰ ਥੋੜ੍ਹਾ ਜਿਹਾ ਘਟਾ ਤਾ। ਇਹਦੇ 'ਚ ਵੀ ਮਹਾਰਾਜ ਕਹਿੰਦੇ ਬਿਨ ਗਾਹਕ ਗੁਣ ਵੇਚੀਏ ਤਾਂ ਗੁਣ ਸਹਿਗੋ ਜਾਏ।
ਹੂੰ।
ਜੇ ਤੁਹਾਡੇ ਮੂਹਰੇ ਕੋਈ ਗਾਹਕ ਹੈ ਨਹੀਂ ਨਾ, ਤਾਂ ਤੁਸੀਂ ਐਵੇਂ ਹੀ ਫੜਾਈ ਜਾਓ ਵੀ ਆਹ ਲਓ, ਉਹਦੀ ਕਦਰ ਨਹੀਂ।
ਹੂੰ। ਕਦਰ ਨਹੀਂ, ਹਾਂ।
ਉਹ ਬਹੁਤ ਸਾਰੇ ਮੁੰਡੇ ਇੱਦਾਂ ਦੇ ਆਉਂਦੇ ਰਹੇ ਜਿਹੜੇ ਅੱਜ ਪੁੱਛਦੇ ਵੀ ਨਹੀਂ, ਉਹ ਫਿਰ ਮਨ ਨੂੰ ਥੋੜ੍ਹਾ ਦੁੱਖ ਜਿਹਾ ਲੱਗਦਾ।
ਹੂੰ। ਹੂੰ।
ਅਤੇ ਹੁਣ ਆਪਾਂ ਫੀਸ ਰੱਖੀ ਆ, ਜੇ ਕੋਈ ਫੀਸ ਦੇ ਜਾਂਦਾ ਸਿਖਾਈਦਾ, ਨਹੀਂ ਤਾਂ ਠੀਕ।
ਹੂੰ। ਹੂੰ।
ਪਹਿਲਾਂ ਮੈਂ ਫ੍ਰੀ ਸਿਖਾਉਂਦਾ ਰਿਹਾ।
ਹੂੰ।
ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਪੰਜਾਬ ਦੇ, ਉਹ ਬੜੀ ਜਲਦੀ, ਜਿੱਦਾਂ ਹੁਣ ਤੁਸੀਂ ਆਪਣੇ ਆਪ ਹੀ ਚੀਜ਼ ਬਣਾਈ ਕੀਤੀ, ਇੰਨੇ ਸਾਲ ਤੁਸੀਂ ਸੰਗੀਤ ਨਾਲ ਜੁੜੇ ਹੋਏ, ਕੀ ਕਹਿਣਾ ਚਾਹੋਗੇ?
ਜੀ, ਜੀ ਜੀ ਜੀ
ਕਿਉਂਕਿ ਅੱਜ ਕੱਲ੍ਹ ਸਬਰ, ਜਿੱਦਾਂ ਕਿ ਇਹ ਚੀਜ਼ ਵੀ ਦੇਖੋ ਕਿੰਨੀ ਸਬਰ ਮੰਗਦੀ ਹੈ, ਤੇ ਤੁਸੀਂ ਕੀ ਸਮਝਦੇ ਹੋ?
ਇਹਦਾ ਜਦੋਂ ਤੁਸੀਂ ਨਾ ਖੁਦ ਮਿਹਨਤ ਕਰਕੇ ਨਿਕਲਦੇ ਆ ਤੇ ਤੁਹਾਨੂੰ ਪਤਾ ਹੁੰਦਾ ਆਪਾਂ ਕਿੱਥੋਂ ਤੁਰੇ ਆ।
ਹਾਂਜੀ। ਹੂੰ
ਜਦੋਂ ਤੁਹਾਨੂੰ ਇੱਕ ਬਣਿਆ ਬਣਾਇਆ ਪਲੇਟਫਾਰਮ ਮਿਲ ਜਾਂਦਾ ਨਾ, ਉਹਦੀ ਕਦਰ ਨਹੀਂ ਹੁੰਦੀ ਤੁਹਾਨੂੰ।
ਹੂੰ
ਮੈਨੂੰ ਕਿਸੇ ਦੀ ਕੋਈ ਸਪੋਰਟ ਨਹੀਂ ਰਹੀ, ਨਾ ਮੇਰੇ ਘਰਦਿਆਂ ਦੀ ਕੋਈ ਸਪੋਰਟ ਰਹੀ ਅਤੇ ਨਾ ਕਿਸੇ ਦੇ ਕੋਈ ਆਸੇ ਪਾਸੇ ਤੋਂ।
ਹੂੰ
ਮੈਂ ਜਿੰਨਾ ਵੀ ਜੋ ਕੁਛ ਇੱਥੇ ਤੱਕ ਪਹੁੰਚਿਆ, ਮੰਨ ਲਓ ਆਪਣੇ ਕਿ ਕਰਕੇ ਪਹੁੰਚਿਆ, ਸਤਿਗੁਰ ਦੀ ਕਿਰਪਾ ਸਦਕਾ।
ਹੂੰ ਹੂੰ
ਮੰਨ ਲਓ ਕਈਆਂ ਦੇ ਕਿਸੇ ਦੇ ਕੋਈ ਨਾ ਕੋਈ ਪੀੜ੍ਹੀ 'ਚ ਕੋਈ ਨਾ ਕੋਈ ਹੁੰਦਾ ਆ, ਅਤੇ ਮੇਰੇ 'ਚੋਂ ਕੋਈ ਹੈ ਨਹੀਂ ਸੀਗਾ।
ਹਾਂਜੀ। ਹੂੰ
ਜੋ ਵੀ ਹੈ, ਜਾਂ ਪਹਿਲੋਂ ਢੱਡ ਸਿੱਖੀ, ਫਿਰ ਮੈਂ ਹਾਰਮੋਨੀਅਮ ਦਾ ਵੀ ਜਾਂਦਾ ਰਿਹਾ, ਹੰਸਰਾਜ ਹੰਸ ਜੀ ਦੇ ਨਾਲ ਕਿਸ਼ੋਰੀ ਭਾਜੀ, ਉਹਨਾਂ ਕੋਲ ਹਾਰਮੋਨੀਅਮ ਸਿੱਖਦਾ ਰਿਹਾ, ਜਾਂਦਾ ਰਿਹਾ।
ਹੂੰ ਹੂੰ
ਅਤੇ ਹੋਰ ਵੀ ਇੱਧਰ ਉੱਧਰ ਚਲੋ। ਫਿਰ ਮੈਂ ਦਿਲਰੁਬਾ ਸਟਾਰਟ ਕੀਤਾ ਸੀ ਸਿੱਖਣਾ, ਉਹ ਵੀ ਸੰਦੀਪ ਸਿੰਘ ਉਸਤਾਦ ਜੀ, ਉਹਨਾਂ ਕੋਲ ਜਾਂਦਾ ਰਿਹਾ।
ਹੂੰ
ਅਤੇ ਮੰਨ ਲਓ ਬਥੇਰਾ ਸਟਰਗਲ ਰਿਹਾ। ਇਹ ਤੇ ਨਾਲੇ ਕੋਈ ਮਾਣ ਹੈ ਨਹੀਂ, ਇਹ ਸਤਿਗੁਰ ਦੀ ਬਖਸ਼ਿਸ਼ ਹੈ।
ਹੂੰ
ਜਿੰਨਾ ਕਿਸੇ ਨੂੰ ਮਿਲਿਆ ਉਹ ਉਹਦੀ ਨਿਆਮਤ ਹੈ, ਉਹਨੇ ਕਿੰਨਾ ਕੁ ਤੁਹਾਡੀ ਝੋਲੀ 'ਚ ਪਾਇਆ। ਹਾਂ, ਕਈ ਹੈਗੇ ਉਹ ਬੜੀ ਛੇਤੀ ਉਹਨਾਂ 'ਚ ਈਗੋ ਆਉਂਦੀ ਆ, ਪਰ ਸੰਗੀਤ ਦੇ ਨਾਲ ਈਗੋ ਦਾ ਕੋਈ ਮਤਲਬ ਨਹੀਂ, ਇਹ ਤਾਂ ਬੰਦਗੀ ਦੀ ਤਰ੍ਹਾਂ ਹੈ।
ਹੂੰ ਕਿਆ ਬਾਤ। ਕਮਰਸ਼ੀਅਲ ਚੀਜ਼ਾਂ ਬਹੁਤ ਹੋ ਗਈਆਂ ਨਾ, ਪੈਸੇ ਨੂੰ ਅਸੀਂ ਬੰਦੇ ਦੇ ਕਿਰਦਾਰ ਦੇ ਨਾਲ ਜੋੜ ਲੈਂਦੇ ਹਾਂ, ਉਹ ਚੀਜ਼ਾਂ ਬਹੁਤ ਭਾਰੂ ਹੈ ਅੱਜ ਕੱਲ੍ਹ।
ਜੀ ਜੀ ਹਾਂਜੀ। ਮੈਂ ਮੰਨ ਲਓ ਇੱਕ ਦਿਨ ਆਪਣੇ ਸਾਥੀ ਨੇ ਤਾਂ ਗੱਲ ਕਰਨ ਡਿਆ ਸੀ, ਮੈਂ ਕਿਹਾ ਜਿਵੇਂ ਹੁਣ ਕਈ ਕਮੇਡੀਅਨ ਰੀਲਾਂ ਬਣਾਉਂਦੇ ਸੀ, ਉਹ ਮੰਨ ਲਓ ਵੱਡੀਆਂ ਵੱਡੀਆਂ ਫਿਲਮਾਂ ਤੱਕ ਪਹੁੰਚ ਗਏ, ਛੋਟੇ ਛੋਟੇ ਕੰਮ ਤੋਂ ਸ਼ੁਰੂ ਹੋਏ, ਵੱਡੀਆਂ ਵੱਡੀਆਂ ਫਿਲਮਾਂ ਤੱਕ ਪਹੁੰਚ ਗਏ।
ਹੂੰ ਹੂੰ ਹੂੰ
ਕਈ ਬੰਦੇ ਉਹ ਮੰਨ ਲਓ ਇੱਧਰ ਜੁੜੇ ਹੋਏ ਆ, ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਹੂੰ ਉਹਨਾਂ ਨੂੰ ਇੰਨੀ ਤਰਜੀਹ ਨਹੀਂ ਮਿਲਦੀ ਸੋਸ਼ਲ ਮੀਡੀਆ ਤੇ, ਨੈਗੇਟਿਵਿਟੀ ਨੂੰ ਆਪਾਂ ਜ਼ਿਆਦਾ ਉਹ ਦੇ ਦਿੰਦੇ ਚੰਗੇ ਚੰਗੀ ਚੀਜ਼ ਨੂੰ।
ਹਾਂ, ਉਹਨਾਂ ਨੂੰ ਹਾਂਜੀ ਸੋਸ਼ ਹਾਂਜੀ ਹਾਂਜੀ ਉਹ ਹਾਂ ਬਿਲਕੁਲ ਉਸ ਚੀਜ਼ ਨੂੰ ਉਹ ਮਹਾਰਾਜ ਦਾ ਬਚਨ ਹੈ ਨਾ, ਕੂੜ ਫਰੇ ਪ੍ਰਧਾਨ ਵੇ ਲਾ ਲਓ ਨਾ, ਤੇ ਉਹ ਕੂੜ ਦਾ ਬੋਲਬਾਲਾ ਜ਼ਿਆਦਾ ਹੈ।
ਹੂੰ ਹੂੰ
ਬਹੁਤ ਸਾਰੇ ਹੈਗੇ ਜੋ ਇੱਧਰ ਨੂੰ ਛੱਡ ਗਏ। ਹੁਣ ਮੰਨ ਲਓ ਮੇਰੇ ਆਪਣੇ ਹੀ ਜਥੇ ਦੇ ਹੀ ਜਿਹੜੇ ਮੈਂਬਰ, ਦੋ ਮੈਂਬਰ ਮੰਨ ਲਓ ਜਿਹਨਾਂ ਮੈਂ ਗੱਲ ਕਰਾਂ, ਕੈਨੇਡਾ ਪੱਕੇ ਹੋ ਗਏ, ਉਹਨਾਂ ਨੇ ਕੰਮ ਛੱਡਤਾ।
ਹੂੰ
ਇੱਕ ਨੇ ਟਰੱਕ ਦਾ ਲਾਇਸੈਂਸ ਲੈ ਲਿਆ, ਉਹ ਕੈਨੇਡਾ ਟਰੱਕ ਚਲਾ ਰਿਹਾ, ਉਹ ਛੱਡ ਹੀ ਗਿਆ।
ਅੱਛਾ। ਹੂੰ
ਨਹੀਂ ਹੁਣ ਜੇ ਬਾਹਰਲੇ ਮੰਨ ਲਓ ਬੜੀਆਂ ਮਿੰਨਤਾਂ ਕਰ ਕਰਕੇ ਸਪਾਂਸਰਾਂ ਲੈਣੀਆਂ ਪੈਂਦੀਆਂ, ਫਿਰ ਬਾਹਰਲੇ ਜਿਹੜੇ ਸਪਾਂਸਰਾਂ ਵੀ ਉਹਨਾਂ ਨੂੰ ਦਿੰਦੇ ਜਿਹੜੇ ਪਹਿਲਾਂ ਹੀ ਭਰੇ ਹੋਏ ਆ।
ਹੂੰ ਹੂੰ
ਉੱਥੇ ਵੀ ਮਸਲਾ ਗੋਲਕ ਦਾ ਵੀ ਹਾਂ ਵੀ ਵੱਡਾ ਜਥਾ ਆਏਗਾ, ਉਹਦੇ ਲਈ ਸੰਗਤ ਆਏਗੀ ਜ਼ਿਆਦਾ, ਉਹਦੇ ਲਈ ਗੋਲਕ 'ਚ ਪੈਸੇ ਜ਼ਿਆਦਾ ਹੋਣਗੇ।
ਹੂੰ ਹੂੰ
ਮਸਲਾ ਸਾਰਾ ਪੈਸੇ ਦਾ ਰਹਿ ਗਿਆ।
ਹੂੰ ਹਾਂ, ਨਹੀਂ ਸਹੀ ਗੱਲ ਹੈ, ਉੱਪਰ ਉਸ ਪਾਸੇ ਨੂੰ।
ਉਹ ਉਹ ਜਿਹੜੀ ਅੰਦਰਲੀ ਖੇਡ ਸੀ ਜਾਂ ਉਹ ਉਹ ਬਹੁਤ ਦੂਰ ਉਹ ਐਨ ਵਿਰਲੇ ਨਾਹੀ ਘਣੇ ਨਾ, ਮਹਾਰਾਜ ਦਾ ਬਚਨ ਹੈ।
ਹੂੰ। ਹਾਂ, ਸਹੀ ਗੱਲ ਹੈ। ਵਾਹ!
ਉਹ ਖੇਡ ਬੜੀ ਔਖੀ ਹੋ ਗਈ।
ਤੇ ਇਹਦੇ 'ਚ ਮਤਲਬ ਕਈ ਵਾਰੀ ਲੱਗਿਆ ਨਹੀਂ ਕਿ ਜਿੱਦਾਂ ਮਤਲਬ ਅਗਰ ਨੈਗੇਟਿਵ ਤਾਂ ਨਹੀਂ, ਮਤਲਬ ਇਹਦੇ ਨਾਲ ਪਰਿਵਾਰ ਦਾ ਮਤਲਬ ਸਹੀ ਚੱਲਦਾ ਰਿਹਾ? ਮਤਲਬ ਜਿੱਦਾਂ ਹੁਣ ਤਾਂ ਤੁਸੀਂ ਇਹ ਵੀ ਕੰਮ ਕੀਤਾ, ਇਹ ਵੀ ਨਾਲ ਨਾਲ ਕਰ ਰਹੇ ਹੋ।
ਜੀ। ਕਿਸੇ ਵੇਲੇ ਚਲੋ ਲਾਹ ਚੜ੍ਹਾਅ ਆਉਂਦੇ ਆ, ਇਹ ਨਹੀਂ ਗੱਲ, ਉਹ ਹਰ ਇੱਕ ਕੰਮ 'ਚ ਹੀ ਆਉਂਦੇ ਆਉਂਦੇ।
ਹੂੰ। ਉਹ ਤਾਂ ਹਮੇਸ਼ਾ ਸਾਰੀ ਜ਼ਿੰਦਗੀ, ਹਾਂਜੀ।
ਹਾਂਜੀ, ਉਹ ਆਉਂਦੇ ਆ, ਜੇ ਕਹੀਏ ਵੀ ਇੱਕੋ ਹੀ ਜਗ੍ਹਾ ਉਹ ਨਹੀਂ। ਹਾਂ
ਔਰ ਉਹ ਜ਼ਿੰਦਗੀ ਹੈ ਵੀ ਨਹੀਂ ਇੱਕੋ ਜਿਹੀ।
ਹਾਂ ਜੀ ਜੀ ਜੇ ਉਹ ਮੰਨ ਲਓ ਜਿਹਨੇ ਉਹ ਕੋਈ ਇੱਦਾਂ ਦੀ ਮੁਸ਼ਕਲਾਤ ਨਹੀਂ ਦੇਖੀ, ਉਹ ਕਾਹਦਾ ਦੁਨੀਆਂ 'ਤੇ ਆਇਆ?
ਹਾਂ।
ਜਿਹਨੇ ਕੋਈ ਸਟਰਗਲ ਹੀ ਨਹੀਂ ਕੀਤਾ, ਜਿਹਨੂੰ ਬਣੀ ਬਣਾਈ ਮਿਲ ਗਈ, ਤੇ ਉਹ ਕੀ ਉਹਨੇ ਉਹਨੇ ਕੀ ਜ਼ਿੰਦਗੀ ਜੀ।
ਹਾਂਜੀ। ਉਹ ਤਾਂ ਜ਼ਿੰਦਗੀ, ਉਹਨੂੰ ਸੁੱਖ ਦੁੱਖ ਦਾ ਪਤਾ ਹੀ ਨਹੀਂ ਹੈ।
ਹਾਂਜੀ, ਜਦੋਂ ਬੰਦਾ ਕੋਈ ਮਿਹਨਤ ਕਰਕੇ ਅੱਗੇ ਉੱਠ ਕੇ ਕੋਈ ਸੁੱਖ ਵੱਲ ਨੂੰ ਨਿਕਲਦਾ ਤੇ ਉਹਨੂੰ ਆਪਣਾ ਪਿਛੋਕੜ ਵੀ ਯਾਦ ਰਹਿੰਦਾ ਕਿ ਮੈਂ ਕਿੱਥੋਂ ਨਿਕਲਿਆ।
ਬਿਲਕੁਲ।
ਜੀ ਜੀ ਚਲੋ ਜੁੜੇ ਆ, ਬਾਕੀ ਉਹ ਕਦੀ ਵੀ ਉਹ ਮੰਨ ਲਓ ਜਿਹੜੀ ਮਿਹਨਤ ਕਰਦੇ ਉਹਦਾ ਜਾਣੀ ਉਹ ਫਲ ਮਿਲਦਾ ਹੀ ਮਿਲਦਾ।
ਹੂੰ। ਹੂੰ।
ਹੁਣ ਜਦੋਂ ਕੋਈ ਮੈਨੂੰ ਕੋਈ ਔਡਰ ਆਉਂਦਾ, ਮੈਨੂੰ ਬੜੀ ਖੁਸ਼ੀ ਚੜ੍ਹਦੀ।
ਅੱਛਾ ਜੀ।
ਹਾਂਜੀ, ਕੋਈ ਔਡਰ ਆ ਰਿਹਾ ਜੀ ਤੇ ਹੁਣ ਠੀਕ ਹੈ, ਮੈਂ ਸੰਤੁਸ਼ਟ ਹਾਂ ਇਸ ਚੀਜ਼ 'ਚ।
ਹੂੰ। ਵਾਹ!
ਹਾਂਜੀ, ਅੱਛਾ ਲੱਗ ਰਿਹਾ, ਠੀਕ ਹੈ। ਉਹ ਅਮੀਰੀ ਗਰੀਬੀ ਜਾਂ ਕਿਸੇ ਕੋਲ ਵੱਧ ਜਾਂ ਘੱਟ, ਉਹ ਵੱਖਰੀ ਗੱਲ ਹੈ, ਉਹ ਆਪਣੇ ਭਾਗਾਂ ਦਾ।
ਹੂੰ।
ਹੁਕਮ ਦੇ ਵਿੱਚ ਜਿੱਥੇ ਕਿ ਮਹਾਰਾਜ ਨੇ ਰੱਖਿਆ, ਸ਼ੁਕਰਾਨਾ ਕਰੀ ਜਾਈਏ ਤੇ ਉਹ ਤੋਟ ਨਹੀਂ ਆਉਣ ਦਿੰਦਾ। ਮੇਰੇ ਨਾਲ ਬੜੀ ਵਾਰੀ ਇੱਦਾਂ ਹੋਇਆ, ਮੰਨ ਲਓ ਕਿਸੇ ਵੇਲੇ ਲੱਗਣਾ ਕਿ ਹੈ ਨਹੀਂ ਕੁਛ, ਤੋ ਕਿਸੇ ਨਾ ਕਿਸੇ ਵੇਲੇ ਕੋਈ ਨਾ ਕੋਈ ਐਸਾ ਬਹਾਨਾ ਬਣਨਾ, ਉਹ ਫੇਰ ਭਰ ਜਾਣੀ।
ਵਾਹ!
ਬੜੀ ਵਾਰੀ ਹੋਇਆ, ਜੇ ਉਹਦਾ ਹਾਲੇ ਮਸਾਜ ਬਣਾਉਂਦਾ ਨਹੀਂ ਸੀ ਹੁੰਦਾ, ਜੇ ਕਿਸੇ ਵੇਲੇ ਇੱਦਾਂ ਕੋਈ ਲੱਗਣਾ, ਪਤਾ ਨਹੀਂ ਲੱਗਣਾ ਅਚਾਨਚੱਕ ਕਿੱਧਰੋਂ ਫੋਨ ਆ ਫੋਨ ਆ ਜਾਣਾ ਵੀ ਉਹ ਫਲਾਨੀ ਜਗ੍ਹਾ ਰਿਕਾਰਡਿੰਗ 'ਤੇ ਜਾਣਾ ਹੈ, ਆ ਜਾ, ਜਾਂ ਪ੍ਰੋਗਰਾਮ ਆ ਗਿਆ ਜਾਂ ਕੁਛ ਨਾ। ਮੰਨ ਲਓ ਉਹਦੇ ਭਾਣੇ 'ਚ ਤੁਰੇ ਰਹੀਏ ਤਾਂ ਉਹ ਦੇਈ ਜਾਂਦਾ। ਅੱਗੇ ਹੁਣ ਮੇਰਾ ਮੰਨ ਲਓ ਦਿਲੋਂ ਅਜੇ ਵੀ ਉਹ ਜਿਹੜੀ ਇੱਕ ਚੀਜ਼ ਜਿਹੀ ਉੱਠਦੀ ਆ, ਇੱਕ ਮੇਰਾ ਸੁਪਨਾ ਸੀਗਾ ਵੀ ਕਦੇ ਕਲਾਸੀਕਲ ਰਾਹੀਂ ਵੀ, ਜਿਵੇਂ ਆਪਣੇ ਇੱਥੇ ਜਲੰਧਰ 'ਚ ਬਹੁਤ ਤਗੜਾ ਸੰਗੀਤ ਸੰਮੇਲਨ ਹੁੰਦਾ ਹਰਵੱਲਭ ਵਾਲਾ ਹਲ, ਹਾਂਜੀ, ਤਾਂ ਇੱਕ ਮੇਰਾ ਸੁਪਨਾ ਸੀਗਾ।
ਹਾਂਜੀ, ਹਰ ਹਰ ਵੱਲੋਂ ਹੁੰਦਾ।
ਚਲੋ ਉਹ ਸਾਰੇ ਚਲੋ ਸੁਪਨੇ ਪੂਰੇ ਵੀ ਨਹੀਂ ਹੁੰਦੇ, ਕਿਉਂਕਿ ਜਦੋਂ ਮੈਂ ਸ਼ੁਰੂਆਤ ਕੀਤਾ ਹੈ ਕਲਾਸੀਕਲ, ਮੈਂ ਵੀ ਜ਼ਿਆਦਾ ਨਹੀਂ ਤਾਂ ਇੱਕ ਤਾਂ ਹੁੰਦੀ ਸਾਡੇ ਸੋਲੋ ਹੁੰਦੀ Saarangi, ਸੋਲੋ ਵਜਾਉਣੀ, ਇੱਕ ਹੁੰਦੀ ਕਿਸੇ ਨਾਲ ਸਹਾਇਤਾ, ਜਿਵੇਂ ਤਬਲੇ ਵਾਲੇ ਨਾਲ ਨਗਮਾ ਰੱਖਣਾ।
ਹੂੰ। ਹੂੰ। ਹੂੰ।
ਤੇ ਮੈਂ ਚਲੋ ਜ਼ਿਆਦਾ ਨਹੀਂ ਕਿਤੇ ਨਗਮਾ ਰੱਖਣ 'ਚ ਮੈਂ ਕਰੀਬ ਉਹ ਸਟੇਜ 'ਤੇ ਜ਼ਰੂਰ ਜਾਣਾ। ਚਲੋ ਉਹ ਮੇਰਾ ਨਹੀਂ ਸੁਪਨਾ ਪੂਰਾ ਹੋਇਆ।
ਹੂੰ।
ਅਤੇ ਹੁਣ ਅਗਾਂਹ ਮੈਂ ਆਪਦੇ ਬੇਟੇ 'ਚ ਦੇਖਦਾ ਵੀ ਜੇ ਉਹਨੂੰ ਸਿਖਾਵਾਂ। ਹੁਣ ਮੇਰਾ ਹੁਣ ਰਿਆਜ਼ ਨਹੀਂ ਹੁੰਦਾ, ਹੁਣ ਇੱਧਰ ਹੀ ਸਾਰੀ ਦਿਹਾੜੀ ਨਿਕਲ ਜਾਂਦੀ ਹੈ।
ਹੂੰ। ਹੂੰ।
ਪਰ ਅਜੇ ਵੀ ਇੱਕ ਹੈਗਾ ਵੀ ਕਿਤੇ ਇਹ ਮਾੜਾ ਜਿਹਾ ਸੈਟਲ ਜਿਹਾ ਕਰਕੇ ਅਤੇ ਇੱਕ ਵਾਰੀ ਫਿਰ ਰਿਆਜ਼ ਕਰਨਾ ਸ਼ੁਰੂ ਕਰਨਾ ਹੈ।
ਹੂੰ। ਹੂੰ। ਹੂੰ।
ਬਾਕੀ ਪਰਮਾਤਮਾ ਦੇ ਹੱਥ ਵੱਸ ਹੈ।
ਕਿਆ ਬਾਤ!
ਭਵਿੱਖ ਦੇ ਮੰਨ ਲਓ ਜੇ ਆਪਾਂ ਕਹੀਏ ਵੀ ਜਾਂ ਰਾਜੇ ਬਣ ਜਾਣਾ ਜਾ ਕੇ, ਉਹ ਤਾਂ ਉਹ ਮਹਾਰਾਜ ਦੇ ਹੱਥ ਵੱਸ ਆ ਨਾ।
ਹੂੰ। ਹੂੰ।
ਬਾਕੀ ਹੁਣ ਜੇ ਅਸੀਂ ਇਹ ਕੰਮ ਛੱਡੀ ਜਾਵਾਂਗੇ ਵੀ ਨਹੀਂ ਇਹ 'ਚ ਪੈਸਾ ਨਹੀਂ ਬਣਦਾ ਜੀ, ਕੋਈ ਹੋਰ ਕੰਮ ਕਰ ਲਈਏ ਉਹ 'ਚ ਬਣਦਾ, ਅਤੇ ਜੇ ਉੱਥੇ ਜਾ ਕੇ ਵੀ ਨਾ ਬਣਿਆ ਤਾਂ ਫਿਰ ਆਪਾਂ ਕੀ ਕਰਾਂਗੇ?
ਹੂੰ। ਹੂੰ।
ਇਹ ਤਾਂ ਚਲੋ ਇਹ ਤਾਂ ਇਹ ਤਾਂ ਉਹੀ ਗੱਲ ਵੀ ਤੇ ਮਹਾਰਾਜ ਦੀ ਬਖਸ਼ਿਸ਼ ਆ, ਉਹ ਹਰ ਕੋਈ ਨਹੀਂ ਸਿੱਖ ਸਕਦਾ।
ਹੂੰ।
ਹੈ ਨਹੀਂ ਇਹਦੇ ਨਾਲ ਦਾ ਕੰਮ ਬਹੁਤ ਵਧੀਆ ਸਾਫ ਸੁਥਰਾ, ਪਰ ਬੰਦਾ ਮਿਹਨਤੀ ਹੋਵੇ, ਇਸ ਚੀਜ਼ ਨੂੰ ਸਮਰਪਿਤ ਹੋਵੇ, ਬਹੁਤ ਕੁਛ ਬਖਸ਼ਦੀ ਹੈ।
ਹੂੰ। ਹੂੰ।
ਮੇਰੇ ਕੋਲ ਤਾਂ ਜੋ ਕੁਛ ਹੈ ਇਹਦੀ ਬਦੌਲਤ ਹੀ ਆ, ਅਤੇ ਮੈਂ ਤਾਂ ਹੁਣ ਵੀ ਅਗਾਂਹ ਚਲੋ ਆਪਦੇ ਬੇਟੇ ਨੂੰ ਵੀ ਇੱਧਰ ਹੀ ਪਾ ਰਿਹਾ।
ਬਹੁਤ ਸੋਹਣੀ ਗੱਲ।
ਹਾਂਜੀ, ਕਿਉਂਕਿ ਇੱਕ ਇਹ ਚਲੋ ਬਹੁਤ ਸਾਰੀਆਂ ਪੀੜ੍ਹੀ ਦਰ ਪੀੜ੍ਹੀਆਂ ਜਿਹੜੀਆਂ ਚੱਲ ਰਹੀਆਂ, ਇਹ ਕੋਈ ਚੰਗੇ ਕਰਮ ਆ ਜਦੋਂ ਮਹਾਰਾਜ ਕਿਸੇ ਨੂੰ ਸੰਗੀਤ ਦੀ ਦਾਤ ਦਿੰਦਾ।
ਹੂੰ।